ਬੇਬੇ ਵੇਖੇ ਓ ਰੌਂਦ ਪੀਂਦੇ ਆ।
ਨਹੀਂ ਨਹੀਂ ਨਹੀਂ,
ਬਹੁਤ
ਨਹੀਂ ਨਹੀਂ, ਰੋਂਦ ਪੀਂਦੇ ਆ।
ਰੋਡ ਰੋਡ ਨਹੀਂ ਪੀਂਦਾ।
ਬਹੁਤ
ਹੁਣ ਨਾ ਕਰੋ, ਹੁਣ ਹਾਰਦੇ ਆ ਤਾਂ ਹੁਣ ਤੁਸੀਂ ਇਹ ਗੱਲਾਂ ਕਰਦੇ।
ਹੁਣ ਹਾਰ ਗਏ ਤਾਂ ਕਰਕੇ।
ਆ ਹਰਮਨ ਨੇ ਉਹਦੇ ਚ ਪਾ ਦਿੱਤੇ, ਮੈਂ ਪਾਈ ਨਹੀਂ ਸਵੇਰ ਦੀ।
ਨਹੀਂ, ਫੇਰ ਉਹ ਸਾਡੀ ਹੋ ਗਈ ਨਾ।
ਸੋ ਹਾਂਜੀ, ਲਓ ਵੀ ਸੱਜਣੋ, ਅੱਜ ਮੁਕਾਬਲੇ ਹੋਣ ਲੱਗਿਆ, ਕੰਪੀਟੀਸ਼ਨ ਹੋਣ ਲੱਗੇ ਆ ਨਾਨੀ ਜੀ ਵਰਸਸ ਬੇਬੇ। ਬੇਬੇ ਤੇ ਨਾਨੀ ਜੀ ਮੁਕਾਬਲੇ ਹੋਣ ਕਿਉਂ ਲੱਗੇ ਆ, ਕੰਪੀਟੀਸ਼ਨ ਹੋਣ ਕਿਉਂ ਲੱਗਾ, ਇਹਦੇ ਪਿੱਛੇ ਵੀ ਰਾਜ ਆ। ਬੇਬੇ, ਸਵੇਰ ਗੱਲ ਕੀ ਹੋਈ ਸੀਗੀ?
ਇਹਨੂੰ ਮੈਂ ਕਿਹਾ ਸੀ ਆਪਾਂ ਨਾ ਐਂ ਖੇਡ ਗਏ ਕਲੀ ਜੋਟਾ।
ਕੀ ਖੇਡੀਏ? ਹਾਂ,
ਇਹ ਕਹਿੰਦੀ ਮੈਂ ਤਾਂ ਐਂ ਖੇਡੂੰਗੀ, ਮੈਂ ਨਹੀਂ ਕਲੀ ਜੋਟਾ ਖੇਡਣਾ,
ਨਾਨੀ ਕਹਿੰਦੇ ਮੈਂ ਤੇ ਕੈਰਮ ਬੋਰਡ ਖੇਡਣਾ ਆਉਂਦਾ।
carrom board ਖੇਡਣਾ ਮੈਂ ਤਾਂ ਆਂਦੀ, ਤੇ ਮੈਂ ਕਲੀ ਜੋਟਾ ਨਹੀਂ ਖੇਡਣਾਗਾ।
ਹਾਂ, ਤੇ ਇਹ ਕਹਿੰਦੇ ਅਸੀਂ ਆਪਸ ਚ ਕਰਨਾ ਕੰਪੀਟੀਸ਼ਨ, ਬੇਬੇ ਕਹਿੰਦੇ ਅਸੀਂ ਕਲੀ।
ਤੇ ਮੈਂ ਕਿਹਾ ਚੱਲ ਆਪਾਂ ਦੋਵੇਂ ਜਣੀਆਂ ਗੀਟੀਆਂ ਹੀ ਖੇਡਣਗੇ,
ਸੋ ਅੱਜ ਸੱਜਣੋ ਹੁਣ ਹੋਣ ਲੱਗਿਆ ਮੁਕਾਬਲੇ ਕੈਰਮ ਬੋਰਡ ਦੇ, ਬੇਬੇ ਵਰਸਸ ਨਾਨੀ ਜੀ। ਬੇਬੇ, ਤੈਨੂੰ ਕੀ ਲੱਗਦਾ ਕੌਣ ਜਿੱਤੂਗਾ?
ਹਮ ਜਿੱਤਾਂਗੇ।
ਤੇ ਨਾਨੀ?
ਉਹ ਸ਼ਹਿਰ ਨੂੰ ਕੀ ਪਤਾ ਕਿੰਨਾ ਕੁ ਜਿੱਤੂਗੀ।
ਨਾਨੀ ਜੀ, ਕੌਣ ਜਿੱਤੂਗਾ?
ਬਈ ਦੇਖੋ, ਤਾਂ ਮਾਲਕ ਨੂੰ ਪਤਾ ਅ, ਕੌਣ ਜਿੱਤੇ ਕੌਣ
ਕੌਣ ਜਿੱਤੇ,
ਆਪੋ ਆਪਣਾ ਜ਼ੋਰ ਤਾਂ ਸਾਰੇ
ਹਾਰੇ, ਤਾਂ ਜ਼ੋਰ ਸਾਰੇ
ਸਾਰੇ ਲਾਉਣਗੇ,
ਲਾਉਣਗੇ ਨਾ।
ਲਾਵਾਂਗੇ। ਹਾਂ
ਹਾਂ
ਤੇਰੇ ਤਾਂ ਕੋਸ਼ਿਸ਼ ਕਰਾਂਗੇ ਨਾ ਜਿੱਤਣ ਦੀ।
ਬੇਬੇ।
ਹਾਂ,
ਬੇਬੇ, ਤੈਨੂੰ ਪਤਾ ਵਾ ਕੈਰਮ ਬੋਰਡ ਦਾ?
ਹੈਂ ਨਹੀਂ, ਮੈਂ ਤਾਂ ਲਿਆਂਦਾ ਹੀ ਵੇਖਿਆ, ਬਹੁਤ ਚਿਰ ਹੋ ਗਿਆ ਲਿਆਂਦੇ ਨੂੰ। ਹਰਮਨ ਤੇ ਹਰਮਨ ਦਾ ਡੈਡੀ ਖੇਡਦੇ ਸੀ, ਮੈਂ ਇਹ ਲਲਵੀਆਂ ਦੀ ਸੀ ਜਦੋਂ ਐ ਮਾਰਦੇ ਸੀ, ਮੈਂ ਕਿਹਾ ਬੋਰੀ 'ਚ ਪਾਉਂਦੇ ਆ।
ਤੇ ਅੱਜ ਫਿਰ ਬੇਬੇ ਤੁਹਾਡਾ ਕੰਪੀਟੀਸ਼ਨ ਹੋਣ ਲੱਗਾ ਜੀ, ਅੱਜ ਪਤਾ ਲੱਗੂ ਕਿਸਮੇ ਕਿਤਨਾ ਹੈ ਦਮ।
ਅੱਛਾ, ਫਿਰ ਕਰਕੇ ਵਿਖਾ ਦਿੰਦੇ ਤੁਹਾਨੂੰ।
ਇੱਕ ਬੰਨੇ ਸਾਡੀ ਬੇਬੇ ਪਿੰਡ ਤੋਂ, ਇੱਕ ਪਾਸੇ ਸਾਡੀ ਨਾਨੀ ਜੀ ਸ਼ਹਿਰ ਤੋਂ।
ਸ਼ਹਿਰ ਤੋਂ
ਨਾਨੀ ਜੀ, ਪੂਰਾ ਮੁਕਾਬਲਾ ਕਰਨਾ ਜੇ, ਦਬਣਾ ਨਹੀਂ ਜੇ, ਠੀਕ ਆ?
ਕੋਈ ਗੱਲ ਨੀ, ਠੀਕ ਆ, ਕੋਈ ਨਾ, ਦੇਖੀ ਜਾਊਗੀ।
ਤੇ ਮੰਮੀ ਜੀ ਕਰਨਗੇ ਨਾਨੀ ਦੀ ਸਪੋਰਟ ਤੇ ਮੈਂ ਕਰੂੰਗਾ ਆਪਦੀ ਬੇਬੇ ਦੀ ਸਪੋਰਟ, ਠੀਕ ਆ?
ਤੇ ਰੋਂਦ ਨਹੀਂ ਪੀਣੇ,
ਬੇਬੇ ਦੀ।
ਰੋਂਦ
ਰੋਂਦ ਸਾਰਿਆਂ ਨਾਲੋਂ ਜ਼ਿਆਦਾ ਤੁਸੀਂ ਦੋਵਾਂ ਨੇ ਪੀਣੇ, ਸਾਨੂੰ ਪਤਾ।
ਹਾਂ,
ਸਾਡੇ ਕੋਲ ਕੋਈ ਭਾਂਡਾ ਨਹੀਂ ਲਾਉਣ ਪੀਣ ਨੂੰ, ਹੱਥ ਹੀ ਇਕੱਲੇ ਇੱਧਰ ਲਾਏ।
ਤੁਸੀਂ ਤੁਸੀਂ ਹੱਥਾਂ ਨਾਲ ਹੀ ਬਥੇਰੇ ਪੀ ਜਾਣੇ ਆ,
ਹੱਥਾਂ ਨਾਲ ਹੀ ਪੀ ਜਾਣੇ ਤੇ।
ਪਤਾ ਲੱਗ ਜੂ ਬੇਬੇ।
ਤੁਹਾਡੇ ਹੱਥ ਹੀ ਭਾਂਡੇ ਆ।
ਸੋ ਪਹਿਲਾਂ ਸਾਰਿਆਂ ਨੂੰ ਆਪਾਂ ਗੇਮ ਦੇ ਰੂਲ ਸਮਝਾ ਦਈਏ।
ਸਮਝਾਓ।
ਬੇਬੇ ਜੀ, ਨਾਨੀ ਜੀ, ਆਹ ਜਿਹੜੀ ਡਿੱਗੀ ਹੈ ਚਿੱਟੀ, ਇਹਦੇ ਹੈਗੇ ਵੀਹ ਪੁਆਇੰਟ ਜੇ ਤੁਸੀਂ ਇਹ ਇਹਦੇ 'ਚ ਪਾਓਗੇ।
ਅੱਛਾ,
ਜੇ ਕਾਲੀ ਡਿੱਗੀ ਪਾਓਗੇ, ਇਹਦੇ ਹੈਗੇ ਦਸ ਪੁਆਇੰਟ। ਤੇ ਆਹ ਜਿਹੜੀ ਮੇਨ ਆ, ਆਹ ਜਿਹੜੀ ਡਿੱਗੀ ਗੁਲਾਬੀ ਰੰਗ ਦੀ, ਮੰਮੀ ਦੀ ਚੁੰਨੀ ਨਾਲ ਦੀ ਜਿਹੜੀ ਡਿੱਗੀ ਆ, ਇਹ ਜਦੋਂ ਇਹਦੇ ਵਿੱਚ ਪੈ ਜੂਗੀ, ਇਹ ਉਹਦੀ ਹੋਊਗੀ, ਇਹਦੇ ਪੁਆਇੰਟ ਹੈਗੇ ਪੰਜਾਹ।
ਵਾਹ,
ਤੇ ਇਹ ਉਦੋਂ ਮਿਲਣੀਆਂ ਜੇ ਇਹ ਪਾ ਕੇ ਇੱਕ ਡਿੱਗੀ ਨਾਲ ਤੁਸੀਂ ਹੋਰ ਪਾਓਗੇ।
ਹੋਰ ਪਾਉਣੇ ਆ ਦੋ।
ਇਹ ਮੈਂ ਹੀ ਪਾਉਂਗੀ, ਆ ਪੈ ਗਈ ਤੇ ਮਗਰੋਂ ਆ ਪਾ ਦੂੰਗੀ।
ਲੈ,
ਹਾਂ, ਚੱਲ ਕੋਈ ਨਾ ਭੈਣੇ, ਦੇਖੀ ਜਾਊਗੀ ਕੀ ਤਾਂ ਪੈਂਦੀ ਆ।
ਹੁਣ ਵੇਖੀ ਜਾਊਗਾ ਮੁਕਾਬਲਾ।
ਉਹਦੇ ਮੈਚ ਹੀ ਪਤਾ ਲੱਗਣਾ,
ਇਹ ਤਾਂ ਮੁਕਾਬਲਾ ਆਮੋ ਸਾਹਮਣੇ ਆ।
ਹੁਣ ਵੇਖੋ ਕੌਣ ਜਿੱਤਦਾ ਕੌਣ ਹਾਰਦਾ।
ਕੌਣ? ਹਾਂ, ਜੇ ਪਾ
ਗੱਲਾਂ ਤੇ ਆਪਾਂ ਸਾਰੀਆਂ ਪਾ ਦੇਣੀਆਂ।
ਹਾਂ
ਦੇਣੀ ਆ, ਸਹੀ ਗੱਲ ਆ।
ਸੋ
ਤੇਰਾ ਮੇਰਾ ਮੁਕਾਬਲਾ ਆਮੋ ਸਾਹਮਣੇ, ਤੇਰੀ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ, ਹੁਣ ਉਹ ਗੱਲ ਹੋਣੀ ਆ।
ਸਾਹਮਣੇ ਗੱਲ ਸੁਣੋ, ਸਾਹਮਣੇ ਹੋਊਗੀ ਭੈਣ ਜੀ ਦਾ ਆ ਤੇ ਮੇਰਾ ਆ, ਜਾਂ ਤੇ ਭੈਣ ਜੀ ਇੱਧਰ ਪਾ ਜਾਣ ਜਾਂ ਇੱਧਰ ਪਾ ਜਾ ਕਰਨ, ਐ
ਹਾਂ, ਫੇਰ ਹੀ ਮੇਰੇ ਤਾਂ ਹੱਥ ਨਹੀਂ ਕੰਮ ਕਰਦੇ ਤੇ।
ਚੱਲ ਠੀਕ ਆ, ਆ ਤੁਹਾਡਾ ਆ ਇੱਧਰ।
ਹੁੰਦਾ ਏ, ਏਰੀਆ ਨਹੀਂ ਹੁੰਦਾ ਇਹਦੇ ਚ।
ਮੇ- ਮੇਰਾ ਕਿਹੜਾ?
ਚੱਲ ਠੀਕ ਆ, ਡਨ
ਆਏ ਪਾਈਦਾ ਆਮੋ ਸਾਹਮਣੇ।
ਹਾਂ, ਆਮਣਾ ਸਾਹਮਣੇ ਹੁੰਦਾ।
ਡਨ ਹੋ ਗਿਆ।
ਨਹੀਂ, ਮੇਰਾ ਕਿਹੜਾ?
ਹਾਂ,
ਬੇਬੇ, ਆਪਣਾ ਆਸ ਏਰੀਆ।
ਅੱਛਾ, ਆ ਆ ਤੇ ਆ।
ਹਾਂ, ਡੀਕੀ ਮਾਰਨੀ ਕਿਵੇਂ ਭਾਵੇਂ? ਓਏ ਇੱਥੇ ਨਹੀਂ, ਓਏ ਹਲੇ ਨਹੀਂ ਬੇਬੇ, ਬੇਬੇ ਨੇ ਪਹਿਲਾਂ ਹੀ ਸਾਰੀਆਂ ਡੀਗੀਆਂ ਖਿਲਾਰਤੀਆਂ।
ਆ ਲੈ ਕਿਉਂ ਇੱਥੇ ਰੱਖ।
ਸੋ ਵਲੌਗ ਬੜਾ ਇੰਟਰਸਟਿੰਗ ਹੋਣ ਵਾਲਾ, ਵੇਖਦੇ ਆ ਅੱਜ ਕੌਣ ਜਿੱਤਦਾ ਤੇ ਕੌਣ ਨਹੀਂ। ਬਾ ਪਿਆਰ ਪਿਆਰ ਨਾਲ ਖੇਡਣਾ, ਇਹ ਲੜਨਾ ਨਹੀਂ ਆ, ਠੀਕ ਹੈ?
ਨਹੀਂ ਨਹੀਂ।
ਇੱਥੇ ਕੋਈ ਪਤਾ ਨਹੀਂ ਲੱਗਣਾਗਾ।
ਕਦੋਂ ਲੜਾਈ ਹੋ ਜੇ। ਲਓ ਵੀ ਸੱਜਣੋ, ਹੁਣ ਮੈਚ ਹੋਣ ਲੱਗਾ ਜੇ ਸਟਾਰਟ। ਸਭ ਤੋਂ ਪਹਿਲਾਂ ਕੌਣ ਚੱਲੂਗਾ ਬੇਬੇ, ਤੁਸੀਂ ਕਿ ਤੁਸੀਂ?
ਚੱਲ ਤੁਸੀਂ ਚੱਲ ਵੜੋ।
ਚਲੋ ਜੀ, ਮੈਨੂੰ ਦੇ ਦਿਓ।
ਆ ਲਓ ਜੀ।
ਵਾਹਿਗੁਰੂ ਜੀ।
ਓ ਓ ਯਾਰ, ਮਾੜਾ ਮੋਟਾ ਇੱਧਰ ਉੱਧਰ ਹੋਇਆ ਚੱਲ ਜੂ।
ਪਹਿਲਾ ਵਾਰ ਖਾਲੀ, ਵੈਰ ਖਾਲੀ
ਬੇਬੇ ਪੂਰੇ ਜ਼ੋਰ ਨਾਲ ਇੱਥੇ ਰੱਖ ਕੇ। ਹਾਂ, ਇਹ ਆ ਇਹ
ਸੀ ਕੋਈ ਆ। ਵਾਹਿਗੁਰੂ ਜੀ।
ਹਰਮਨ, ਤੇਰੀ ਨਾਨੀ ਲੱਗਦੀ ਤਾਂ ਸੀ ਵੀ ਮੈਂ ਜਿੱਤ ਜੂਗੀ, ਹੁਣ ਵੇਖੋ ਕੌਣ ਜਿੱਤਦਾ।
ਐ ਉਹਦੇ ਉਹਦੇ ਪਤਾ ਲੱਗੂ ਨਾਨੀ ਜੀ।
ਆ
ਦੋਵੇਂ ਜਾਣੇ ਆਸੇ ਪਾਸੇ ਖੇਡੀ ਜਾਂਦੇ।
ਨਹੀਂ ਆ
ਚੱਲ ਚੱਕੋ ਚੱਕੋ। ਲਓ ਜੀ, ਹਲੇ ਤੱਕ ਜ਼ੀਰੋ ਪੁਆਇੰਟ ਨੇ ਕਿਸੇ ਨੇ ਵੀ ਹਲੇ ਤੱਕ।
ਆ ਪੈ ਗਿਆ।
ਓ
ਮਾਈ ਗੋਡ, ਪੈ ਗਿਆ ਵੀ, ਪੈ ਗਿਆ, ਪੈ ਗਿਆ, ਪੈ ਗਿਆ।
ਓ ਇੱਕ, ਲਓ ਜੀ, ਵੀਹ ਪੁਆਇੰਟ ਹੋ ਚੁੱਕੇ ਨੇ ਬੇਬੇ ਦੇ। ਵਾਹ ਜੀ ਵਾਹ। ਚਲੋ ਬੇਬੇ, ਵਾਰੀ ਤੁਹਾਡੀ ਫੇਰ। ਇਹ ਪੁਆਇੰਟ ਇੱਕ ਪਾਸੇ ਜ਼ੀਰੋ
ਆਪਾਂ ਦੋ ਪਾਉਣੇ ਇਕੱਠੇ ਹੀ।
ਦੇ ਇੱਥੇ ਰੱਖ ਬੇਬੇ ਤੇ ਪੂਰਾ ਇਦਾਂ ਹੈ।
ਹਾਂ,
ਇੱਕ ਬੰਨੇ ਬੇਬੇ ਦੇ, ਇੱਕ ਬੰਨੇ ਨਾਨੀ ਜੀ। ਕਹਿੰਦੇ ਕਿਸਮੇ ਕਿਤਨਾ ਹੈ ਦਮ। ਇਹ ਓ ਚੱਕ
ਬੇਬੇ ਦੀਆਂ ਚਟਕੀਆਂ ਜ਼ਿਆਦਾ ਕੰਮ ਕਰਦੀਆਂ।
ਕਰਦੀਆਂ ਨੇ।
ਬੇਬੇ, ਬੇਬੇ ਤੂੰ ਕਿਤੇ ਪ੍ਰੈਕਟਿਸ। ਓ ਨਾਨੀ ਪਰ ਸਪੀਡ, ਪੂਰੀ ਸਪੀਡ ਨਾਲ ਮਾਰ ਦੇ। ਏ ਏ
ਐ ਬਚ ਗਈ।
ਏ ਬਚ ਗਈ।
ਆ ਕਿੱਥੇ ਆ?
ਪਾਊਡਰ ਲੈ ਜਾ ਕੇ ਭੱਜ ਗਏ।
ਕਿਉਂ
ਇਹ ਡੀ ਵੀ ਤਿਲਕਦੀ ਨਹੀਂ ਗੀ।
ਬੇਬੇ ਭਾਲ ਦੀ ਪਾਊਡਰ। ਮੰਮੀ ਇੱਥੇ ਪਿਆ ਹੀ ਕਿੱਥੇ ਆ?
ਪਾਊਡਰ ਪਾਉਣਾ, ਪਾਊਡਰ ਪਾਓ।
ਆ ਮੈਂ ਪਿਆਸ ਦੇ ਉੱਤੇ।
ਇਹ ਮੇਰਾ ਤਾਂ ਖਾਤਾ ਹੀ ਨਹੀਂ ਖੁੱਲਿਆ।
ਇਹ ਰੁਕ ਜਾਓ ਫਿਰ। ਇਹ ਆਓ ਚੱਕ। ਬੇਬੇ ਰੁਕ ਜਾ ਫਿਰ, ਲੈ ਆਈਏ।
ਹਰਮਨ, ਪਾਊਡਰ ਹੈ ਕਾਫੀ ਪਾ ਦੀ ਮਾੜਾ ਜਿਹਾ ਆਹ ਚੀਜ਼ ਠੀਕ ਹੈ, ਤਿਲਕਦੀਆਂ ਫਿਰਨ ਜਿਹੜੀਆਂ।
ਲਓ ਜੀ ਬੇਬੇ, ਜਿੱਤਣਾ ਵੀ ਔਰ ਬੇਇੱਜ਼ਤੀ ਨਾ ਕਰਾ ਦੇ ਤੂੰ।
ਨਹੀਂ ਜਿੱਤ
ਨਹੀਂ, ਬੇਬੇ ਨੇ ਤਾਂ ਜਿੱਤਣਾ ਹੀ ਜਿੱਤਣਾ।
ਲਓ ਜੀ, ਪਾਊਡਰ ਪਾਊਡਰ ਕਰਾ ਦਾ। ਚਲੋ ਐ ਐ ਬੇਬੇ,
ਹਾਂ ਹਾਂ।
ਚਲ ਬਸ ਬਸ ਬਸ।
ਬਸ ਬਸ ਪਾਈ ਜਾਣਾ ਹੁਣ।
ਇਹ ਓ
ਨਹੀਂ, ਬਚੀ ਨਹੀਂ
ਬਚ ਹੀ ਗਈ।
ਨਹੀਂ
ਪਈ, ਪਈ
ਬਚ ਗਈ, ਬਚ ਗਈ, ਬਚ
ਬਚ ਗਈ,
ਨਹੀਂ,
ਗਈ ਆ, ਬਚ ਗਈ।
ਨਹੀਂ ਪਈ।
ਹਾਂ ਹਾਂ।
ਪਈ ਨਹੀਂ ਗੀ।
ਚਲੋ ਨਾਨੀ, ਬੇਬੇ ਲੈ ਲਿਆ ਇਹ ਕੰਮ।
ਵਾਹਿ,
ਆ
ਹਾਂ, ਲੈ ਲਾ।
ਫਾਉਲ। ਲਓ ਜੀ, ਆ ਨਾਨੀ ਜੀ ਨੇ ਕਰਤਾ ਫਾਉਲ।
ਪਾਊਡਰ ਨਾਲ ਧੱਕਾ ਕੀਤਾ ਤੂੰ ਮੇਰੇ ਨਾਲ।
ਨਹੀਂ ਭੈਣ ਜੀ, ਮੈਂ ਤੁਹਾਨੂੰ ਹੱਥ ਵੀ ਨਹੀਂ ਲਾਇਆ, ਮੈਂ ਵੇਖਦੀ ਸੀ ਉਹਨੇ
ਨਹੀਂ ਨਹੀਂ, ਤੂੰ ਹੱਥ ਨਹੀਂ ਲਾਇਆ, ਐ ਕਰਕੇ ਕਰਤਾ ਨਾ, ਉਹ ਜ਼ਿਆਦੇ ਲੱਗ ਗਿਆ।
ਜੀ ਜੀ ਵੀ ਆਊਟ ਹੋਇਆ।
ਨਾਨੀ ਨਾਨੀ ਦਾ ਫਾਉਲ ਹੋ ਗਿਆ। ਹੁਣ ਨਾਨੀ ਜਿਹੜੀ ਵੀ ਟੀਕੀ ਪਾਉਣਗੇ, ਦਸ ਪੁਆਇੰਟ ਕੱਟੇ ਜਾਣਗੇ। ਚੱਲ ਬੇਬੇ, ਤੁਹਾਡੀ ਵਾਰੀ ਪੈਣੀ ਚਾਹੀਦੀ ਆ।
ਚਲੋ,
ਓ ਇੱਕ, ਲਓ ਜੀ, ਵੀਹ ਪੁਆਇੰਟ ਹੋਰ।
ਦੋ ਪੈ ਗਈਆਂ, ਦੋ ਪੈ ਗਈਆਂ।
ਲਓ ਜੀ, ਇੱਧਰ ਬੇਬੇ ਦੀ ਵਾਰੀ ਵਾਲੇ।
ਅੱਛਾ, ਠੀਕ ਆ।
ਬੇਬੇ ਗੁੱਡ ਗੁੱਡ, ਖਿੱਚ ਕੇ ਰੱਖੋ।
ਇੱਧਰ ਚਲੀਆਂ ਗਈਆਂ ਨਾ ਸਾਰੀਆਂ, ਸੌਖਾ।
ਓ ਬੇਬੇ, ਪਾਊਡਰ ਦਾ ਕਮਾਲ ਹੋ ਰਿਹਾ। ਇਹ
ਬਾਅਦ ਚ
ਬਾਚ ਹੀ ਜਾਂਦੀ ਆ,
ਓ
ਬਾਅਦ ਚ ਹੀ ਜਾਂਦੀ।
ਪੈਂਦੀ ਪੈਂਦੀ।
ਹਾਂ,
ਬੇਬੇ ਵੇਖੇ, ਓ
ਪਾਲੀ ਪਾਲੀ, ਪਾਤੀ ਪਾਤੀ ਪਾਤੀ।
ਦਸ ਪੁਆਇੰਟ ਹੋਰ ਆਪਦੇ ਖਾਤੇ ਜੋੜਦੇ ਹੋਏ।
ਤਾਂ ਦੋ ਜਿਹੜੇ ਨਾ
ਓ ਬੇ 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 ਕੋਈ ਓ
ਡੀਟੀਆਂ ਸਾਰੀਆਂ ਬੇਬੇ ਨੇ ਆਪਦੇ ਵੱਲ ਕਰ ਲਈਆਂ, ਮੈਨੂੰ ਪਤਾ ਏ ਤਾਂਹੀਓ ਨਹੀਂ ਮੇਰੇ ਕੰਨੀ ਤਾਂ ਹੈ ਹੀ ਨਹੀਂ ਇੱਕ ਵੀ, ਮੇਰੇ ਕਿੱਥੋਂ ਜਾਊਗੀ? ਡੀਟੀਆਂ ਤਾਂ ਉਧਰ ਆ ਸਾਰੀਆਂ, ਮੈਂ ਆਪੇ ਹਾਰਨਾ।
ਨਹੀਂ, ਇੱਧਰ ਵੀ ਜਾ ਸਕਦੀ, ਇੱਧਰ ਵੀ ਜਾ ਸਕਦੀ,
ਇੱਧਰ ਇੱਧਰ ਆਏ ਇੱਧਰ
ਨਹੀਂ ਨਹੀਂ
ਇੱਧਰ ਵੀ ਜਾ ਸਕਦੀ।
ਚੱਲ ਬੇਬੇ, ਬੇਬੇ ਚੱਲ।
ਨਹੀਂ, ਇਹ ਗਲਤ ਗਲਤ ਆ ਵੀ, ਇਹ ਗਲਤ ਆ, ਇਹ ਰੋਂਡ ਆ, ਰੋਂਡ ਆ,
ਹਾਂ,
ਆ ਬਸ ਚੱਲ ਪਈ ਬੇਬੇ, ਰੋਂਦ ਪੀ ਚੱਲੀ।
ਰੋਂਡ ਆ, ਇਹ ਇਹ ਰੋਂਡ ਆ, ਰੋਂਡ ਆ।
ਚਲੋ ਨਾਨੀ,
ਨਾ ਨਾ
ਚਲੋ ਚਲੋ ਚਲੋ
ਚੱਲ
ਚਲੋ
ਚਲੋ।
ਤੁਹਾਡੀ ਵਾਰੀ ਆ, ਤੁਸੀਂ ਇੱਧਰ ਨੂੰ ਚੱਲ ਸਕਦੇ ਆ।
ਚਲੋ ਤੁਹਾਡੀ ਵਾਰੀ। ਓਏ,
ਓ
ਕੋਈ ਗੱਲ ਨਹੀਂ,
ਲਓ ਜੀ, ਓ ਲਓ ਜੀ, ਇੱਕ ਫਾਉਲ ਦੀ ਹੈ ਵੀਹਾਂ ਵਾਲੀ ਆ।
ਇੱਕ ਪੈ ਗਈ, ਚਲੋ ਫਾਉ ਰੱਖੋ।
ਲਓ ਜੀ, ਨਾਨੀ ਜੀ ਨੇ ਖਾਤਾ ਖੋਲ ਦਿੱਤਾ। ਓ ਨਹੀਂ ਬਈ, ਬਸ ਬਸ, ਇੱਕ ਵਾਰੀ ਖਾਲੀ ਨਿਕਲ ਗਿਆ ਬੇਬੇ, ਦੁਬਾਰਾ ਫੇਰ।
ਬਸ
ਉਹ ਗੋਡੇ ਨਾਲ ਲੱਤ ਲਪੇਟ ਤੇ ਫਿਰ ਜਲਦੀ ਰਹਿੰਦੀ ਵੀ।
ਲੈ ਫੜਾ ਫੜਾ ਉਰੇ ਫੜਾ, ਮੇਰੀ ਵਾਰੀ ਆ ਹੁਣ।
ਬੇਬੇ ਬੇਬੇ ਰੌਂਦ ਪੀਂਦੀ ਐ ਏਦਾਂ। ਓ ਦੋ ਇਕੱਠੀਆਂ। ਲਓ ਜੀ,
ਹੁਣ ਪਤਾ ਲੱਗਾ।
ਖੋਲ ਲਿਆ ਖਾਤਾ ਹੁਣ
ਨਾਨੀ ਜੀ ਹੁਣ ਇਕੱਠੇ ਖਾਤਾ ਖੋਲਦੇ। ਚਲੋ ਨਾਨੀ ਜੀ, ਇਹ ਨਾ ਇਹਨਾਂ ਨੂੰ ਨਾ ਲਾਇਆ ਕਰੋ।
ਹੁਣ ਫੇਰ ਮੇਰੀ ਵਾਰੀ। ਅੱਛਾ ਅੱਛਾ ਠੀਕ ਆ, ਚਲੋ
ਓ ਚਲੋ ਬੇਬੇ ਜੀ। ਓ ਨਹੀਂ, ਆ ਇੱਧਰ
ਨਜ਼ਰ ਲਾ ਦੀ ਕਿ ਨਹੀਂ?
ਜੀ ਮੁਕਾਬਲਾ ਪੂਰਾ ਫਸਮਾ ਜੇ।
ਤੇਰੀਆਂ ਕਿਉਂ ਉੱਥੇ ਉਧਰ ਹੋ ਗਈਆਂ ਨਾ ਸਾਰੀਆਂ।
ਨਾਨੀ ਜੀ ਇੱਥੇ ਨਾ ਰੱਖਿਆ ਕਰੋ।
ਅੱਛਾ ਠੀਕ ਆ, ਠੀਕ ਆ,
ਚਲੋ ਬੇਬੇ ਪੈਣੀ ਚਾਹੀਦੀ ਆ। ਓ ਬੇਬੇ ਪੰਜਾਹ ਵਾਲੀ ਪੈ ਚੱਲੀ ਸੀ।
ਵਾਹ ਵਾਹਿਗੁਰੂ। ਹਾਂਜੀ ਦੇਖੋ ਕੋਸ਼ਿਸ਼ ਤਾਂ ਪੂਰੀ ਆ, ਲੱਗਦਾ ਵੀ ਮੈਂ ਹੀ ਜਿੱਤੂੰਗੀ।
ਚਾਹੀਦੀ ਵੀ, ਚੱਲ ਕੋਈ ਨਾ।
ਬੇਬੇ ਤੈਨੂੰ ਕੀ ਲੱਗਦਾ ਕੌਣ ਜਿੱਤੂ? ਐਵੇਂ ਪਿਆਰ ਨਹੀਂ ਨਾ, ਕੋਈ ਡਿੱਗੀ ਨਹੀਂ ਪਈ।
ਕੋਸ਼ਿਸ਼ ਆ, ਕੋਈ ਨਾ, ਕੋਸ਼ਿਸ਼ ਤਾਂ ਇੱਕ।
ਓ ਚੱਕ, ਦਸ ਪੁਆਇੰਟ ਜੋੜਦੇ ਹੋਏ ਆਪਦੇ ਖਾਤੇ 'ਚ ਬੇਬੇ ਜੀ। ਬੇਬੇ ਚੱਲ ਵਾਰੀ ਫੇਰ।
ਚਲੋ
ਏ ਓ ਮੈਸ।
ਓ ਪੈ ਗਈ, ਪੈ ਗਈ।
ਓ ਮੰਮੀ ਬੜਾ ਖੁਸ਼ ਹੁੰਦੇ ਜਦੋਂ ਨਾਨੀ।
ਤੇ ਹੋਣਾ ਨੀ ਗਾ ਖੁਸ਼। ਚਲੋ ਮੰਮੀ,
ਏ ਓ ਨਹੀਂ, ਵਾਰੀ ਆਉਂਦੀ ਹੋਈ। ਇੱਥੇ ਰੱਖ, ਵੀਹ ਪੁਆਇੰਟ ਹੋਰ ਜੋੜਦੇ ਹੋਏ ਆਪਦੇ ਖਾਤੇ 'ਚ।
ਚਲੋ ਜੀ, ਹੋਰ ਹੋ ਗਏ,
ਮੰਮੀ ਜੀ ਦਾ ਫੇਰ ਮੂੰਹ ਬਣ ਚੁੱਕਾ ਹੈ।
ਕੋਈ ਗੱਲ ਨਹੀਂ, ਕਾਹਤੇ ਬਣਨਾ ਬਈ, ਕੋਈ
ਕਿਉਂ ਮੇਰਾ ਮੂੰਹ ਕਾਹਤੋਂ ਬੰਦ?
ਏ ਓ
ਗੱਲ ਨਹੀਂ। ਹੁਣ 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 ਦੋ ਰੱਖੋ।
ਇੱਕ ਦਾ ਹੁਣ ਦੋ ਦੋ ਰੱਖੋ ਹੁਣ।
ਦੋ ਨਹੀਂ ਇੱਕ ਹੁੰਦੀ ਆ, ਦੋ ਨਹੀਂ ਇੱਕ ਹੁੰਦੀ ਆ। ਦਸ ਰੁਪਏ ਰੱਖ ਬੇਬੇ। ਓ ਚੱਕ ਬੇਬੇ, ਪੈਣੀ ਚਾਹੀਦੀ ਆ। ਓ ਨੋ, ਮਿਸ ਹੁੰਦੇ ਹੋਏ। ਓ ਨਾਨੀ ਜੀ ਆਪਦੇ ਖਾਤੇ ਦਸ।
ਸਮੇਂ ਇਧਰਲੀ ਮੇਰੀ ਸਾਈਡ ਕੀਤਾ ਹੋਇਆ ਤਾਂ ਕਰਕੇ ਮੇਰੇ ਘੱਟ ਪੈ ਰਹੇ ਆ, ਮੇਰੇ ਪੈਂਟ ਮੇਰੇ ਪੈਂਟ ਘੱਟ ਬਣੇ ਰਹੇ ਆ।
ਤੂੰ ਮੇਰੀ ਗੱਲ ਸੁਣ, ਤੇਰੇ ਵੱਲੋਂ ਤੇਰੇ ਵੱਲੋਂ ਤਾਂ ਨੀਵਾਂ ਪਾਸਾ ਹੋਗਾ, ਮੇਰੇ ਵੱਲੋਂ ਉੱਚੇ ਜਾਂਦੇ ਨੀ ਡੀਟੀ ਪਰੇ।
ਉਹ ਤਾਂਹੀਓ ਤਾਂ ਜਾਂਦੀ ਆ ਇਹਦੇ ਵਿੱਚ ਫਟਾਫਟ, ਆਹ ਵੇਖ,
ਉਹ ਲੜਨਾ ਨਹੀਂਗਾ, ਉਹ ਲੜਨਾ ਪਿਓ।
ਤਾਂਹੀਓ ਤਾਂ ਸਾਰੀਆਂ ਇੱਧਰ ਹੋਈਆਂ ਪਈਆਂ ਨੇ। ਆ ਨੀਵਾਂ ਪਾਸਾ ਹੋਇਆ ਕਰਕੇ।
ਉਹ ਉਹ ਨਾ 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 ਲੜਨਾ ਨਹੀਂ, ਲੜਨਾ ਨਹੀਂ।
ਕੋਈ ਗੱਲ ਨਹੀਂ, ਨਹੀਂ ਲੜਨਾ ਥੋੜੀ ਆ, ਅਸੀਂ ਤਾਂ ਮੁਕਾਬਲਾ ਕਰਦੇ ਆ।
ਉਹ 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 ਮੈਨੇਜਮੈਂਟ ਕੋਲੇ ਫੰਡ ਘੱਟ ਸੀ ਤਾਂ ਕਰਕੇ ਟੁੱਟਾ carrom board ਪਿਆ ਸੀ। ਉਹ ਵਾਰੀ ਚਲੋ, ਕਿਹਦੀ ਵਾਰੀ ਸੀ?
ਚਲੋ ਕੋਈ ਚਲੋ ਕੋਈ ਗੱਲ ਨਹੀਂ, ਮੇਰੀ ਆ।
ਨਾਨੀ ਦੀ ਵਾਰੀ ਸੀ। ਇਹ ਆ ਇਹ ਆ
ਬੇ
ਆਹਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚੱਕ। ਨਾ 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 ਹਲਾਈ ਨਾ, ਬਾਅਦ ਚ ਇਕੱਠੀਆਂ ਕੱਢ ਲਾਂਗੇ ਇਕੱਠੀਆਂ।
ਆ ਵੀ ਥੱਲੇ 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 ਥੱਲੇ।
ਚੱਲ ਬੇਬੇ ਫੇਰ ਪਾ ਦੇ ਸਾਰੀਆਂ। ਓ ਨੋ,
ਤੁਹਾਡੇ ਕੰਨੀ ਤਾਂ ਭੈਣ ਜੀ ਬਹੁਤ ਖਜ਼ਾਨਾ ਜਮਾ ਹੋ ਗਿਆ। ਦੇਖੋ ਹੁਣ ਮੇ ਮੇਰੀਆਂ ਤਾਂ ਆਸੇ ਪਾਸੇ ਪਈਆਂ ਨੇ,
ਤੁਹਾਡੇ ਕੋਲ ਵੀ ਵਾਧੂ ਐ, ਐਵੇਂ ਤੁਹਾਨੂੰ ਦੀ ਪਤਾ ਨਹੀਂ ਲੱਗਦਾਗਾ। ਇਹ ਤੇਰੇ ਕੋਲ ਹੀ ਨਹੀਂ ਮੁੜ ਮੁੜ ਕੇ।
ਆਸੇ ਪਾਸੇ ਖਿਲਰੀਆਂ ਪਈਆਂ ਸਾਰੀਆਂ।
ਬੇਬੇ ਮਾਰ ਆਪਣਾ ਹੀ ਲੈ, ਬੇਬੇ
ਉਹ ਤਾਂ
ਨਾਨੀ ਜੀ, ਬੈਕ ਵੀ ਮਾਰ ਸਕਦੇ ਤੁਸੀਂ, ਬੈਕ ਮਾਰੋ ਇਹਦੇ ਚ।
ਉਧਰ ਮਾਰ,
ਕਿਵੇਂ?
ਇੱਥੇ ਮਾਰ ਕੇ ਉਧਰ ਬੈਕ ਵੱਜ ਜੂਗੀ। ਓ ਨੋ,
ਨੋ ਬਈ, ਚੱਲ
ਚੱਲ ਬੇਬੇ,
ਏ ਓ
ਆ ਪਾ। ਉਹ
ਥੋੜਾ ਥੋੜਾ ਰਹਿ ਗਿਆ, ਥੋੜਾ।
ਬਾਹਲੀ ਬਸ।
ਬੇਬੇ, ਬੇਬੇ ਨੇ ਤਾਂ ਪੂਰੀਆਂ ਇੱਧਰ ਲਿਆ ਕੇ ਰੱਖੀਆਂ, ਜਾਣ ਜਾਣ ਕੇ ਰੋਂਡ ਪੱਟਦੇ ਆ ਰੋਂਡ।
ਨ- ਨਹੀਂ ਹੈ।
ਏ ਓ ਪੈ ਗਈ ਕਿ ਨਹੀਂ?
ਨਹੀਂ,
ਨਹੀਂ ਨਹੀਂ ਨਹੀਂ।
ਚਲੋ ਬੇਬੇ, ਬੇਬੇ ਹੁਣ ਇੱਕ ਵੱਜ ਗਈ ਨਾ ਆਪਣੀ, ਸਾਰੀਆਂ ਪੈ ਓ ਵੀਹ ਅੰਕ ਜੋੜ ਲੈ।
ਚਲੋ
ਚਲੋ ਫੇਰ ਬੇਬੇ ਦੀ ਵਾਰੀ। ਏ ਓ ਨੋ,
ਚਲੋ, ਇੱਕ ਚੱਲ ਹੀਰੇ, ਇੱਕ ਹੀ ਚੱਕਣੀ ਆ, ਹੋਰ ਬੇਬੇ ਦੀਆਂ ਦੋ ਬਣਾ ਦੇਵੇਂ ਤੂੰ।
ਓ very good, very good.
Very good.
ਵੀਹ ਅੰਕ ਆਪਦੇ ਵੱਲ ਜੋੜਦੇ ਹੋਏ ਨਾਨੀ ਜੀ।
ਹੁਣ ਮੈਂ ਫੇਰ
ਨਹੀਂ ਨਹੀਂ, ਇੱਧਰ ਨੂੰ ਨਹੀਂ ਚੱਲ ਸਕਦੇ, ਇੱਧਰ ਨੂੰ ਚੱਲ ਸਕਦੇ,
ਕਿਉਂ ਇਹ ਤਾਂ ਇੱਧਰ ਆ ਗਈਆਂ।
ਨਹੀਂ ਨਹੀਂ ਨਹੀਂ, ਕੋਈ ਨਹੀਂ।
ਹਾਂ,
ਬੈਕ ਨੂੰ ਨਹੀਂ, ਇੱਧਰ ਨੂੰ ਚੱਲ ਸਕੇ ਨੂੰ ਚੱਲ ਸਕਦੇ। ਪਾ
ਫਾਉਲ
ਓ
ਆਏ ਤੂੰ ਪਾਇਆ ਰੋਂਦ ਪਾ ਮਾਰ ਕੇ
ਆਲੇ ਡੀਕੀ ਦੋ ਇੱਕ
ਪਾ ਕੇ ਨਾ ਵੀ ਨਾ ਨਾ, ਇਹ ਗੱਲ ਝੂਠ ਬਈ,
ਐਵੇਂ ਟੀਕੀ ਦੋ।
ਫਾਉਲ।
ਇਹ ਤਾਂ ਵੀ ਨਹੀਂ ਗੱਲ ਬਣਨੀ ਹੈਗੀ ਹੈ। ਹਾਂ
ਜਿਹੜੀਆਂ
ਚੱਲ ਬੇਬੇ,
ਹਾਂ, ਉਧਰ ਚੱਕ ਕੇ ਲੈ ਚੱਲ।
ਜਿਹੜੀਆਂ ਚਾਰ ਸੀ ਉਹ ਚੋਂ ਵੀ ਚੱਕ ਕੇ ਲੈ ਗਏ।
ਬਸ ਬਸ ਭੈਣ ਜੀ, ਹੁਣ ਗਿਆ ਗਿਆ, ਹੁਣ ਤੇਰੀ ਵਾਰੀ ਗਈ, ਹੁਣ ਮੇਰੀ ਵਾਰੀ ਗਈ ਆ। ਚੱਲ ਹੁਣ ਚੱਲ।
ਚੱਲ ਬੇਬੇ,
ਨਹੀਂ ਨਹੀਂ, ਆ ਪਹਿਲਾਂ ਭੈਣ ਜੀ ਇੱਥੇ ਕਰਕੇ ਚੱਲਦੇ ਆ, ਇੱਥੋਂ ਕਰਕੇ ਚੱਲਣਾ ਤੂੰ।
ਉਹ ਪੈ ਗਈ, ਪੈ ਗਈ।
ਤੁਸੀਂ ਵੀ ਇੱਥੇ ਕਰਕੇ ਚੱਲਦੇ।
ਇੱਥੇ ਚਲਾਇਆ ਸੀ।
ਚੱਲ ਬੇਬੇ ਆਪਣੀ ਵਾਰੀ ਫੇਰ।
ਨਹੀਂ ਨਹੀਂ, ਇਹਨਾਂ ਨੂੰ ਨੇੜੇ ਆ।
ਓ ਫਾਉਲ,
ਇੱਕ ਪੈ ਗਈ, ਇੱਕ
ਆ ਲਓ ਵੀ, ਲਿਆ ਹੁਣ ਰੱਖੋ ਇੱਧਰ ਇੱਕ
ਇੱਕ ਪੈ ਗਈ ਵਿੱਚ।
ਉਹ ਵੀ ਕੱਢੋ,
ਜਿਹੜੀ ਪਈ ਆ ਉਹ ਰੱਖਣੀ ਆ, ਫਿਰ ਉਹ ਵੀ ਕੱਢੋ, ਦੋ ਰੱਖੋ।
ਦੋ ਰੱਖਣੀਆਂ ਪੈਣੀਆਂ। ਲਓ ਜੀ, ਫਾਉਲ ਹੋ ਗਿਆ ਜੇ ਬੇਬੇ।
ਹਾਂ
ਚੱਲ ਕੋਈ ਨਾ, ਘਬਰਾਉਣਾ ਨਹੀਂ।
ਤੇ ਘਬਰਾਉਣ ਵਾਲੀ ਤੇ ਗੱਲ ਹੀ ਕੋਈ ਨਹੀਂ।
ਓਏ ਓ ਬੇਬੇ ਉਧਰ ਮਾਰਿਆ ਕਰ।
ਚੱਲ ਚਲੋ ਜੀ, ਹੁਣ ਹੁਣ ਹੋਇਆ ਵੀ ਆਮਣੋ ਸਾਹਮਣੇ ਮੁਕਾਬਲਾ।
ਐ ਹੁਣ ਹਲੇ ਤੇ ਪਤਾ ਲੱਗੂ ਕੁੰਡੀਆਂ ਦੇ ਸਿੰਘ ਫਸ ਗਏ ਹੈ ਬੇਬੇ।
ਹਾਂ ਚੱਲ,
ਓ ਚੱਕ ਇੱਕ ਬੇਬੇ, ਦੂਜੀ ਵੀ।
ਓ ਵਾਹ, ਚੱਲ ਕੋਈ
ਦੋ ਪੈ ਗਈਆਂ।
ਏ ਓ ਲੈ
ਆ ਨਹੀਂ
ਆ ਉਧਰ ਆਉਣ ਪੀਤਾ,
ਯਾਰ ਰੋਂ।
ਨਹੀਂ, ਰੌਂਡ ਨਹੀਂ, ਰੌਂਡ ਨਹੀਂ ਪੀਤਾ,
ਨਹੀਂ ਨਹੀਂ, ਉਹ ਟੀਕਾ ਕੱਢਣ ਲੱਗੇ ਸੀ।
ਨਹੀਂ ਆਉਣ ਪੀਤਾ। ਨਹੀਂ ਨਹੀਂ,
ਰੌਂਡ ਨਹੀਂ ਪੀਤਾ, ਰੌਂਡ ਨਹੀਂ ਪੀਤਾ, ਇਹ ਰੌਂਡ ਰੂੰਡ ਕੋਈ ਨਹੀਂ ਹੈਗਾ। ਹਾਂ ਹਾਂ, ਹੁਣ
ਚੱਲ ਨਾਨੀ। ਬੇਬੇ ਵੇਖ ਲਾ ਆਪਣੀ ਪੈ ਚੱਲੀ, ਮੰਮੀ ਨੇ ਅੱਗੇ ਹੱਥ ਕਰ ਲਿਆ ਜਾਣ ਕੇ, ਫੇਰ ਵੀ ਨਹੀਂ ਪਈ।
ਚੱਲ ਕੋਈ ਨੀ, ਫੇਰ ਕੀ ਹੋ ਗਿਆ?
ਚੱਲ ਕੋਈ ਗੱਲ ਨਹੀਂ।
ਏ ਆ
ਉਹ ਲੈ,
ਓ
ਓਏ
ਵਿੱਚੋਂ ਵਿੱਚੋਂ ਜਾ ਕੇ ਆ ਗਈ ਬਾਹਰ।
ਮੈਂ ਥੋੜਾ ਜ਼ੋਰ ਦੀ ਮਾਰਦੀ ਆ, ਆ ਭੈਣ ਜੀ ਹੌਲਾ ਪਾਉਂਦੀ ਆ।
ਆ ਚੱਕ, ਇੱਕ ਪੈ ਗਈ ਜੇ। ਚਲੋ ਏ ਓ ਫਸਮਾ ਜੀ। ਓ ਲਓ ਜੀ, ਨਾਨੀ
ਪੈ ਗਈ ਹੈ।
ਪੈ ਗਈ, ਪੈ ਗਈ।
ਜੀ ਆਪਦੇ ਵੱਲ ਵੀਹ ਪੁਆਇੰਟ ਜੋੜਦੇ ਹੋਏ।
ਹਾਏ ਮਰ ਜਾਂ, ਵੀਹ ਹੋਇਆ ਮੇਰੇ।
ਨਹੀਂ ਨਹੀਂ, ਉਧਰ ਉਧਰ।
ਚਲੋ ਨਾਨੀ ਫੇਰ ਵਾਰੀ। ਏ ਆਓ ਚੱਕ। ਬੇਬੇ ਆਪਣੇ ਵੱਲ ਤੇ ਡੀਗੀਆਂ ਨਹੀਂ ਰਹਿ ਗਈਆਂ।
ਕੋਈ ਨਹੀਂ ਕੋਈ ਨਹੀਂ, ਹੋ ਜਾਣਗੀਆਂ। ਹੁਣ ਦੇਖਿਆ ਕਿਵੇਂ ਦਿਲ ਨੂੰ ਚੱਕਰ ਆਉਂਦੇ ਆ, ਮੇਰੇ ਕੰਨੀ ਨਹੀਂ ਰਹੀਆਂ। ਅੱਗੇ ਜਦੋਂ ਇੱਧਰ ਰਹਿੰਦੀ ਸੀ ਉਦੋਂ ਮੈਂ ਕਹਿੰਦੀ ਸੀ
ਬੇਬੇ ਵੇਲਾ ਨਾਨੀ ਕੀ ਕਹੀ ਜਾਂਦੀ ਆ।
ਚੱਲ ਕੋਈ ਗੱਲ ਨਹੀਂ।
ਇਹ ਉੱਧਰ ਚੱਲ ਗਈ।
ਕੋਈ ਗੱਲ ਨਹੀਂ, ਇਹ ਤਾਂ ਆ ਕੋਈ ਗੱਲ ਨਹੀਂ, ਕੋਈ ਗੱਲ
ਬੇਬੇ ਨਹੀਂ ਯਾਰ, ਇੱਥੇ ਲਿਆ ਕੇ ਚੱਲਣੀ ਵਾਰੀ।
ਠੀਕ ਹੈ ਠੀਕ ਹੈ ਠੀਕ ਹੈ, ਜਿੱਥੇ ਆਖੋ ਉੱਥੇ ਹੀ।
ਨਹੀਂ, ਕੋਈ ਗੱਲ ਨਹੀਂ।
ਚਲੋ ਨਾਨੀ ਜੀ। ਏ ਓ ਹਾਂ
ਇੱਧਰ ਬੈਕ ਪਈ ਆ,
ਹਾਂ ਹਾਂ ਹਾਂ, ਇਹ ਤੁਹਾਡੀ।
ਹਾਂ, ਪੁਆਇੰਟ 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 ਆ ਤੁਹਾਡਾ ਜੀ।
ਇੱਧਰ ਰੱਖ। ਹਾਂ, ਬੈਕ ਪਈ ਆ।
ਚਲੋ।
ਚਲੋ ਨਾਨੀ ਜੀ ਫੇਰ ਤੇਰੀ ਵਾਰੀ।
ਏ ਓ ਬਸ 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 ਬਸ, ਚਲੋ ਬੇਬੇ।
ਚੱਲ ਕੋਈ ਗੱਲ ਨਹੀਂ, ਦੋ ਭਲਵਾਨ ਡਿੱਗਦੇ ਆ, ਘੁਲਦੇ ਆ, ਇੱਕ ਨੇ ਡਿੱਗਣਾ, ਇੱਕ ਨੇ ਜਿੱਤਣਾ।
ਬਸ ਬਸ, ਮੈਸ ਹੋ ਗਈ, ਮੈਸ ਹੋ ਗਈ। ਬੇਬੇ ਦੀ ਵਾਰੀ ਫੇਰ। ਏ ਓ ਚੱਕ ਲਓ ਜੀ।
ਭੈਣ ਜੀ, ਵੇਖਿਓ ਤੇ ਕੀ ਬਿੱਲੀ ਕੀ ਕਰੀ ਜਾਂਦੀ ਆ।
ਹਾਂ ਕੁੜੇ, ਉੱਧਰ ਬੈਠੀ ਆ, ਪਤਾ ਨਹੀਂ ਕੀ ਕਰਦੀ ਆ।
ਬੇਬੇ ਨੇ ਪਤਾ ਕੀ ਕੀਤਾ?
ਕੀ ਕੀ ਹੋਇਆ ਹੈ?
ਚੁੱਕ ਕੇ।
ਬਿੱਲੀ ਜਾ ਕੇ ਰੱਖ ਲਈ ਬੜੇ ਰੋਂਦ ਪੀਂਦੇ।
ਰੌਂਡ ਪਿੱਟੀ ਆ, ਰੌਂਡ ਪਿੱਟੀ ਆ,
ਲੈ ਹੈ
ਕ- ਨਹੀਂ ਨਹੀਂ ਨਹੀਂ,
ਰੌਂਡ ਪਿੱਟੀ ਆ।
ਹੈ
ਕੋਈ ਰੌਣ ਨਹੀਂ ਪੀਤਾ, ਗਲਤ ਗੱਲ ਹੈ ਮੇਰੇ
ਚੱਲ ਦੇਖੀ ਜਾਊਗੀ, ਕੋਈ ਨਾ।
ਸੱਚ ਕੀ ਹੋਇਆ ਹੈ?
ਕੁਝ ਨਹੀਂ, ਕੁਝ ਨਹੀਂ।
ਬੇਬੇ ਸ਼ੈਤਾਨੀ ਤਾਂ ਨਹੀਂ ਕੀਤੀ?
ਨਾਲ ਕੋਈ ਸ਼ੈਤਾਨ ਨਹੀਂ ਕੀਤੀ।
ਚਲੋ ਚਲੋ ਚਲੋ, ਖੇਡੋ ਖੇਡੋ।
ਚੱਲ ਚੱਲ ਨਾਨੀ,
ਹੁਣ ਮੇਰੀ ਵਾਰੀ ਆ ਨਾ।
ਤੇ- ਤੇਰੀ ਵਾਰੀ।
ਹੁਣ ਨਹੀਂ ਵੇਖਣਾ ਆਸੇ ਪਾਸੇ ਕਹਿੰਦੇ। ਲਓ ਜੀ, ਨਾਨੀ ਜੀ ਚੱਲਦੇ ਹੋਏ, ਹੁਣ ਆ ਗਈ ਵਾਰੀ ਬੇ- ਬੇਬੇ ਇੱਧਰ ਨੂੰ ਕਰਕੇ ਮਾਰ ਇਹਨਾਂ ਤੇ। ਇਹ ਬਸ ਬਸ ਬਸ।
ਬਸ ਬਸ ਬਸ।
ਬਸ।
ਉਹ ਬੱਲੇ।
ਓ ਵੀਹ ਪੁਆਇੰਟ।
ਚਲੋ।
ਏ ਓ ਨੋ, ਚਲੋ ਬੇਬੇ।
ਚਲੋ।
ਠੀਕ ਆ, ਪਏ ਆ।
ਚੰਗਾ।
ਓ ਨੋ, ਏ ਓ ਵੈਰੀ ਗੁੱਡ। ਲੈ ਨਾਨੀ ਜੀ ਤੇ
ਹੋਰ।
ਬਸ ਉਹ ਤੁਹਾਡੇ ਸਾਰੇ ਗਏ, ਆਏ ਗਏ ਬਾਹਰ।
ਐਵੇਂ ਗਏ।
ਗਏ, ਉਹ ਤਾਂ ਨਿਸ਼ਾਨਾ ਲੱਗ ਗਿਆ,
ਹਾਂ ਹਾਂ।
ਇਹ ਤਾਂ ਸਾਡੀਆਂ ਠੀਕ ਹੈ।
ਗਏ ਨਿਸ਼ਾਨਾ ਹੀ ਲਾਉਣਾ
ਚੱਲ,
ਲੈ ਵੇਖ ਲੈ ਕਿੰਨੇ ਸ਼ੈਤਾਨ ਨੇ ਜਾਣ ਕੇ ਵਿੱਚ ਮਾਰਿਆ।
ਜਿੱਧਰ ਮਰਜ਼ੀ ਹੋਵੇ, ਨਿਸ਼ਾਨਾ ਲਾਉਣਾ ਜਿੱਥੇ ਮਰਜ਼ੀ ਹੋਵੇ, ਨਿਸ਼ਾਨਾ ਪੂਰਾ ਲੱਗਿਆ।
ਇਹ ਤੇ ਗਲਤ ਗੱਲ ਆ।
ਨਹੀਂ, ਇਹ ਗਲਤ ਗੱਲ ਹੈ ਕਿ ਨਹੀਂ?
ਕਿਵੇਂ ਬੇਬੇ?
ਇਹ ਤਾਂ ਗਲਤ ਗੱਲ ਹੈ ਨਾ, ਜਿਹੜੀ ਵੱਟ ਤੇ ਪਈ ਉਹਦੇ ਤੇ ਕਿਉਂ ਨਿਸ਼ਾਨਾ ਲਾਇਆ ਤੇ ਥੱਲੇ ਆ ਜੇ ਨਿਸ਼ਾਨਾ ਲਾ।
ਵਾਹ।
ਨਹੀਂ, ਉਹ ਤਾਂ ਬਦੋ ਬਦੀ ਨਿਸ਼ਾਨਾ ਲੱਗਦਾ
ਵਾਹ,
ਨਹੀਂ, ਨਿਸ਼ਾਨਾ ਹੀ ਲਾਉਣਾ ਭਲਾ ਵੱਟ ਤੇ ਪਈ ਤੇ ਲਾ ਦੇ ਤੇ ਭਲਾ
ਨਾ ਜਿਹੜੀ ਤਾਂ ਨਾ ਭਾ ਥੱਲੇ ਵਾਲੀ ਤਾਂ ਲਾ ਦੋ ਬਈ।
ਐਵੇਂ ਨਾ ਮਾਰੀ। ਚੱਲੋ ਚੱਲ ਚੱਲ ਬੇਬੇ, ਐਵੇਂ ਤੁਹਾਡੀ ਵਾਰੀ ਆ ਇੱਥੇ।
ਹਾਂ, ਹੁਣ ਮੇਰੀ ਵਾਰੀ ਆ ਨਾ ਦੁਬਾਰਾ ਫੇਰ। ਲੈ ਆਹ ਤਾਂ ਨਹੀਂ ਗੱਲ ਬਣੀ ਬਈ, ਤੁਸੀਂ ਤਾਂ ਬਾਹਲੀ ਰੌਂਡ ਪਿੱਟਦੇ ਹੋ।
ਤੁਸੀਂ ਅ, ਨਾਨੀ ਇੱਧਰ ਨੂੰ ਚੱਲ ਨਹੀਂ ਸਕਦੇ, ਅਸੀਂ ਫੇਰ ਵੀ ਤੁਹਾਨੂੰ ਕਹਿ ਦਿੰਨੇ ਕਿ ਚੱਲ ਪੋ।
ਆਹ ਦੇਖ ਕਿਉਂ।
ਬੇਬੇ ਆਲਸੀ ਬੜੀ, ਉੱਥੇ ਚੱਲ ਪੈਂਦੀ ਹੈ।
ਬੇਬੇ ਇੱਥੇ ਰੱਖ ਪੈਣ ਪੈਣੀ।
ਸਾਨੂੰ ਕਹਿ ਦਿੰਦੇ ਉੱਥੋਂ ਚੱਲ ਨਹੀਂ ਸਕਦੇ, ਆਪ ਜਿੱਥੇ ਮਰਜੀ।
ਹਾਂ, ਆਪ ਜਿੱਧਰ ਮਰਜ਼ੀ ਭੱਜੇ ਫਿਰਦੇ ਆ।
ਬੇਬੇ ਬੇ ਰੋਈ ਜਾਂਦੇ ਹੁਣ, ਪਤਾ ਨਾ ਆਪਾਂ
ਕਿਉਂ ਰੋਨੇ ਹੈ? ਕੋਈ ਰੋਨੇ।
ਨਹੀਂ ਰੋਂਦੇ ਨਹੀਂ, ਰੋਣਾ ਕਿਉਂ ਆ?
ਆਹੀ ਆਪਾਂ ਜਿੱਤਦੇ ਪਏ ਆ ਤੇ।
ਹਾਂ, ਚੱਲ ਚੱਲ ਕੋਈ ਨਾ ਕੋਈ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਕੋਈ ਨਹੀਂ, ਆਸ ਰੱਖਣੀ ਚਾਹੀਦੀ ਹੈ। ਇਹ ਕੋਈ ਪਤਾ ਨਹੀਂ ਜਦੋਂ ਖਿਡਾਰੀ ਦੋ ਹੁੰਦਾ ਨਾ ਮੈਚ, ਉਹ ਪਤਾ ਨਹੀਂ ਜਿਹੜੇ ਹਾਰਦੇ ਹਾਰਦੇ ਆ ਨਾ ਉਹ ਜਿੱਤ ਜਾਂਦੇ ਆ ਫਿਰ, ਇਹ ਮਾਲਕ ਨੂੰ ਪਤਾ।
ਹਾਂ, ਉਹਦਾ ਹਾਂ, ਜਿੱਤ ਜਾਂਦੇ ਨੇ। ਹਾਂ, ਕੌਣ ਜਿੱਤ?
ਲਓ ਜੀ, ਮੁਕਾਬਲਾ ਪੂਰਾ ਫਸਮਾ ਹੋ ਚੁੱਕਾ।
ਨਹੀਂ, ਜੇ ਏਦਾਂ ਹੀ ਰੋਂਦ ਪੀਂਦੇ ਰਹੇ ਤਾਂ ਤੁਸੀਂ ਜਿੱਤੇ ਲੈ ਬਸ।
ਜਿੱਤੇ ਹੀ ਲੈ, ਸਾਡੇ ਵਰਗੇ ਤਾਂ ਆਪੇ ਹਾਰੇ ਰਹੇ ਆ ਨਾ ਬਈ। ਕਦੇ ਬਿੱਲੀ ਆ ਗਈ ਤਾਂ ਕਿਤ ਕੁੱਤਾ ਆ ਗਿਆ, ਉਧਰ ਨੂੰ ਚੱਕੋ ਤੇ ਚੱਕ ਕੇ ਆਪਦਾ ਮੌਜਾਂ ਨਾ। ਚਲੋ ਜੀ,
ਓ ਬੇਬੇ, ਬਾਅਦ ਦੋ ਕੱਟੀਆਂ ਪਾਉਣੀਆਂ। ਨਹੀਂ ਭਾਈ, ਚੱਲ।
ਨਹੀਂ ਭਾਈ, ਨਹੀਂ
ਪੈ ਗਈ,
ਨਹੀਂ ਭਾਈ, ਕਿ ਪਈ ਆ?
ਨਹੀਂ ਭਾਈ।
ਪੈ ਗਈ।
ਪੈ ਗਈ, ਪੈ ਗਈ।
ਓ ਵੈਰੀ ਗੁੱਡ,
ਅਸੀਂ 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 ਸਾਡਾ ਰੋਂਦ ਨਹੀਂ ਪਿੱਟਦੇ ਹੈਗੇ,
ਅਸੀਂ ਤੁਹਾਡੇ ਵਾਂਗੂ ਰੋਂਦ ਨਹੀਂ ਪੈਂਦੇ।
ਵੈਰੀ ਗੁੱਡ।
ਸੱਚੀ ਗੱਲ ਸੱਚੀ ਆ। ਹਾਂ ਹਾਂ, ਤੇ ਏਦਾਂ ਹੁਣ ਜਦ ਨਹੀਂ, ਜਦ ਇੱਧਰ ਹੈ ਹੀ ਨਹੀਂ ਕੁਛ, ਫਿਰ ਮੈਂ ਇੱਥੇ ਖਾਲੀ ਥੋੜੀ ਚੱਲੂੰਗੀ ਹਨਾ ਬਈ।
ਚੱਲ ਬੇਬੇ ਫੇਰ ਇਹ ਆ ਆ ਬਸ ਬਸ, ਚੱਲ ਪਏ ਤੁਸੀਂ ਇੱਥੇ।
ਆ ਆਪ ਸਾਨੂੰ ਨਹੀਂ ਰਣ ਪੀਂਦੇ, ਆਪ ਸਾਰਿਆਂ ਨੂੰ ਜ਼ਿਆਦਾ ਰਣ ਪੀਂਦੇ ਆ।
ਨਹੀਂ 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 ਨਹੀਂ, ਹਾਂ ਹਾਂ,
ਆ ਨਹੀਂ ਵੇ ਤੇ ਜਿਹੜੇ ਕਿਨਾਰੇ ਤੇ ਪਈ ਆ।
ਹਾਂ ਆਇਆ ਪਾ, ਚੱਲ ਬੇਬੇ। ਓ
ਨਹੀਂ, ਹੁਣ ਜਦ ਇੱਧਰ ਹੈਗਾ ਹੀ ਨਹੀਂ ਕੁਛ, ਫਿਰ ਮੈਂ ਕਿਵੇਂ ਚੱਲੂੰਗੀ ਬਈ।
ਚੱਲ ਬੇਬੇ। ਓ ਆ ਇੱਥੇ ਮਾਰ।
ਐ ਬੜਾ ਕਹਿੰਦਾ ਬੇਬੇ ਇੱਥੇ ਮਾਰ।
ਓ
ਪੈ ਗਈ, ਪੈ ਗਈ, ਪੈ ਗਈ।
ਵਾਹਿਗੁਰੂ।
ਓ ਲੈ, ਬੇਈਮਾਨੀ ਨਹੀਂ ਕਰ।
ਪਈ ਫੇਰ ਸੀ ਉਹ ਪਈ ਫੇਰ ਸੀ, ਪਈ ਫੇਰ
ਓਏ ਕੋ ਬੇਈਮਾਨੀ ਕਰਦੇ।
ਕੋਈ
ਬੇਈਮਾਨੀ।
ਕੋਈ ਬੇਈਮਾਨੀ ਨਹੀਂ, ਉਹ ਤਾਂ ਮੇਰੇ
ਬੇਈਮਾਨੀ ਨਹੀਂ ਤੇ
ਆਹਾ,
ਇਹਦੇ ਨਾਲ ਹਿੱਲਿਆ ਵਾ। ਹਾਂ, ਬੇਈਮਾਨੀ ਥੋੜੀ ਆ ਉਹ ਉਹ ਤਾਂ ਐ ਮੇਰਾ ਹੱਥ ਵੱਜਿਆ ਤਾਂ ਮਾੜਾ
ਹੱਥ ਨਾਲ ਲਾ ਕੇ ਸਾਰੇ।
ਚੱਲ ਬੇਬੇ, ਹੁਣ ਆਪਣੀ ਵਾਰੀ ਆ, ਚੱਲ
ਜਿਹਾ। ਚੱਲ ਚੱਲ ਬੇਬੇ, ਚੱਲ ਤੂੰ ਚੱਲ ਭਾਈ।
ਚੱਲ। ਗੁਲਾਬੀ ਪਾ ਪਹਿਲਾਂ ਬੇਬੇ।
ਪਾਏਗੀ ਗੁਲਾਬੀ।
ਓ ਨੋ। ਲਓ ਜੀ, ਨਾਨੀ ਨੂੰ ਚਾਂਸ।
ਬਾਲ ਚਾਂਸ ਹੋ ਗਿਆ ਨਾਨੀ ਦਾ, ਇੱਕ ਹੋਰ ਹੋ ਗਈ ਇੱਧਰ।
ਉਹ ਫੇਰ
ਨਾਨੀ ਦਾ ਅੱਜ ਦਿਨ ਮਾੜਾ, ਨਾਨੀ ਦਾ ਅੱਜ
ਆ
ਉਹ ਜਿਹੜੀ ਸੌਖੀ ਸੀ ਉਹ ਬਾਹਰ ਨਿਕਲ ਗਈ ਜਦੋਂ।
ਮਾੜਾ ਦਿਨ ਚੜਿਆ, ਨਾਨੀ ਦਾ ਦਿਨ ਮਾੜਾ ਚੜਿਆ। ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ।
ਆਪ ਹੀ ਟੀਕੀਆਂ ਵਧਾਈ ਜਾਂਦੇ ਆ।
ਦੋ ਜਿਹੜੇ ਭਲਵਾਨ ਅਖਾੜੇ ਦੇ ਵਿੱਚ ਘੁਲਦੇ ਆ ਨਾ, ਇੱਕ ਨੇ ਤਾਂ ਡਿੱਗਣਾ ਹੀ ਡਿੱਗਣਾ।
ਬਸ ਇੱਕੋ ਇੱਕੋ ਡਾਇਲੋਗ ਹੈ ਨਾਨੀ ਜੀ, ਉਹੀ ਦੱਸੀ ਜਾਂਦੇ। ਲਓ ਜੀ, ਹੁਣ ਲਾਸਟ ਚਾਂਸ ਜੇ। ਇੱਧਰ ਵੀ ਡੀਕੀ ਖੜੀ ਕਰਤੀ, ਇੱਧਰ ਵੀ ਡੀਕੀ ਖੜੀ ਕਰਤੀ, ਸੋ ਹੁਣ ਪਤਾ ਲੱਗੂ ਕੌਣ ਜਿੱਤਦਾ ਫਿਰ।
ਮੇਰੀ ਆ,
ਓ
ਉਹ ਤਾਂ ਪਈ ਪਈ ਸੀ, ਜਦੋਂ ਖੜੀ ਕਰਕੇ ਕੋਲੇ ਰੱਖੀ ਤਾਂ ਡਿੱਗੀ ਪਈ ਸੀ ਉਹ ਤਾਂ ਜਦ।
ਕੋਈ ਬ-
ਇੱਕ ਵਾਰ ਆਈ ਨਹੀਂ।
ਤੈਨੂੰ ਵੀ ਚਾਂਸ ਮਿਲਣਾ, ਦਿਲ ਰੱਖ, ਦਿਲ ਰੱਖ।
ਤੁਸੀਂ ਜੇ ਛੱਡਿਆ ਤੇ ਫੇਰ ਹੀ ਮਿਲੂਗਾ। ਚਲੋ। ਓ
ਓ ਤੈਨੂੰ ਮੈਂ ਦੱਸਤਾ, ਮੇਰਾ ਅੱਜ ਦਿਨ ਹੀ ਮਾੜਾ। ਪੈ ਗਈ,
ਓਏ ਓ ਲੈ
ਪੈ ਗਈ, ਪੈ ਗਈ
ਪੈ ਗਈ, ਪੈ ਗਈ, ਪੈ ਗਈ।
ਉਧਰੋਂ ਚੱਕ ਕੇ ਪਾ ਦਿਆ, ਕਿੱਡੇ ਸ਼ੈਤਾਨ
ਨਹੀਂ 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 ਨਹੀਂ, ਹੁਣ ਰੋਡ ਨਾ ਪਿੱਟੋ, ਹੁਣ ਰੋਡ ਨਾ ਪਿੱਟੋ।
ਆਈ ਵੀ ਆਈ ਵੀ ਆਈ ਵੀ ਆਈ।
ਪਈ ਆ, ਪਈ ਆ।
ਆ ਸੋਨੀ ਨੇ ਮਾਰੋ ਚੱਕ ਕੇ ਮਾਰ।
ਨਾ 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 ਨਾ, ਹੁਣ ਹੁਣ ਨਾ ਨਾ, ਉਸ ਤੇ ਹੱਥ ਨਹੀਂ ਲਾਇਆ।
ਬਾਈ ਚਾ ਚਾ ਚੱਕ ਕੇ
ਮੇਰੇ ਮੇਰੇ ਹੱਥ ਚ ਡੀਡੀਆਂ ਮੈਂ
ਹਾਂ
ਨਹੀਂ,
ਲਾਏ।
ਹਾਂ, ਨਹੀਂ ਨਹੀਂ ਨਹੀਂ, ਗੋਡਾ ਗੋਡਾ ਕੁਛ ਨਹੀਂ
ਸੋਨੀ ਨੇ ਗੋਡਾ ਮਾਰਿਆ ਤਾਂ
ਇੱਧਰ ਬਿੜੇ ਪੈ ਗਈ।
ਮਾਰਿਆ, ਐਵੇਂ ਹੀ ਐਵੇਂ ਉਹ ਐ ਜਦੋਂ ਕੀਤਾ
ਯਾਰ ਕਿ
ਗੋਡਾ ਨਹੀਂ ਮਾਰਿਆ।
ਨਾ, ਉਹ ਜਾ ਕੇ ਬਾਅਦ ਚ ਖਿਲਰੀ ਆ, ਉਧਰ ਪੈ ਗਈ।
ਆ ਹਾਏ,
ਆ ਲੋ ਯਾਰ, ਏਦਾਂ ਕਿਹੜਾ, ਆ ਲੋ, ਚਲੋ ਕੋਈ ਨਾ ਦੇ ਦੋ। ਏਦਾਂ ਕਿਹੜਾ ਤੁਸੀਂ ਜਿੱਤ ਜਾਓਗੇ। ਚਲੋ ਆ ਲੈ,
ਆ ਲੈ ਚੱਕ, ਗਿਣੋ ਬਾਈ।
ਵੇਖ ਲਾ
ਇੱਧਰ ਫੜਾਓ, ਦੋ ਹਲੇ ਪਈਆਂ ਵਾ, ਦੋਵਾਂ ਨੂੰ ਰੱਖੋ ਹਲੇ।
ਉਹ ਬਾਹਰ ਰੱਖ ਦੋ, ਬਾਹਰ ਰੱਖ ਦੋ।
ਐਵੇਂ ਐ ਕਹਿਣੀ ਲੈ ਹੁਣ ਆ ਨਾ ਵੀ ਰੋਂਡ ਪਿੱਟੋ ਤੁਸੀਂ, ਹੁਣ ਆ ਵੀ ਸਾਡੀਆਂ ਸੀ।
ਚਲੋ ਤੁਹਾਡੀ ਵਾਰੀ ਪੈ ਗਈ ਸੀ। ਐਵੇਂ ਤੁਹਾਡੀਆਂ ਹੀ, ਚਲੋ
ਹਾਂ, ਹੁਣ ਤੂੰ ਐ ਨਾ ਕਰ, ਸਾਨੂੰ ਸੈਕਿੰਡ ਤਾਂ ਹੋ ਜੇ।
ਚਲੋ ਚਲੋ ਚਲੋ। ਇਹ ਚਾ ਬੇਬੇ, ਮੈਂ ਚੱਲਦਾ ਵਾਰੀ।
ਲੈ ਸਾਡੀ ਕਿਸਮਤ ਨਹੀਂ ਐਡੀ ਤੇਜ਼। ਆਹਾ ਹਾ ਹਾ, ਮੈਂ ਕਰਦਾ ਵਾਰੀ ਫੇਰ ਮੇਰੇ ਹੁਣ ਦੋ ਹੀ ਪਾਊਗਾ ਇਹ। ਹੂੰ ਕੁੜੇ ਤੂੰ ਵੀ ਕਰ ਲਾ ਮੇਰੀ ਧੀਏ ਕੋਈ ਹੈਲਪ ਮੇਰੀ। ਅਸੀਂ ਤਾਂ ਮਾਵਾਂ ਧੀ, ਅਸੀਂ ਤਾਂ ਮਾਵਾਂ, ਅਸੀਂ ਤਾਂ ਮਾਵਾਂ ਧੀਆਂ ਇੱਕੋ ਜਿਹੀਆਂ ਆਈਆਂ ਭੈਣੇ, ਭੋਲੀਆਂ ਭੰਡਾਰੀਆਂ
ਓਏ ਓਏ ਫਿਰ ਨਹੀਂ, ਅਸੀਂ ਦਾਦੀ ਪੋਤਾ ਤੇਜ਼ ਆ।
ਆ। ਹੋਰ ਤੇਜ਼, ਵਾਧੂ ਤੇਜ਼ ਆ ਤੁਸੀਂ।
ਅੱਲਾ, ਵੇਖ ਤਾਂ ਸਹੀ, ਸਾਡੇ ਚ ਕਿਹੜਾ ਪੈਟਰੋਲ ਪਾਇਆ, ਉਹ
ਹਾਂ,
ਆ
ਤਾਂ ਮੋਟਰਸਾਈਕਲ 'ਚ ਹੀ ਪਾਇਆ।
ਤੁਹਾਡਾ ਤਾਂ ਪੈਟਰੋਲ ਪਾਉਣ ਦੀ ਲੋੜ ਹੀ ਨਹੀਂ, ਪੈਟਰੋਲ ਤੋਂ ਪਹਿਲਾਂ ਹੀ
ਓਏ ਲੈ, ਪੈਂਦੀ ਨਹੀਂ
ਆ
ਤੁਸੀਂ ਪੈਟਰੋਲ ਵਰਗੇ
ਪਈ।
ਯਾਰ, ਤੂੰ ਉਹਦੀ ਪਾਵੇ, ਮੈਨੂੰ ਪਾ ਲੈਣੀ, ਮੈਂ ਪਾ ਲੈਣੀ ਸੀਗੀ।
ਆ।
ਆ ਆ ਲਓ, ਤੁਸੀਂ ਪਾ ਦੋ।
ਤੁਸੀਂ ਤਾਂ ਤੁਸੀਂ ਤਾਂ ਪਹਿਲਾਂ ਤੁਸੀਂ ਤਾਂ
ਨਾ ਹੁਣ ਤੂੰ ਪਾ, ਤੂੰ ਵੀ ਪਾ ਹੁਣ,
ਲੈ
ਤੁਸੀਂ ਤਾਂ ਪਹਿਲਾਂ ਪੈਟਰੋਲ ਵਰਗੇ ਆ।
ਹੁਣ ਤੂੰ ਵੀ ਪਾ।
ਲੋ ਜਾ ਹਰਮਨ।
ਉਹ ਸਗੋਂ ਉਰੇ ਕਰ ਲਈ।
ਕੋ- ਕੋਈ ਨਾ ਬੇਬੇ, ਜਿੱਤਾਂਗੇ। ਇਹ ਆ ਚੱਕੂ ਪਾਤੀ ਹੈ, ਲੈ।
ਓ
ਲੈ ਮਾਰੋ ਇਹਦੇ, ਮਾਰੋ ਇਹਨੂੰ।
ਆ ਬਾਂਦਰ ਆ, ਹਰਾ ਦੇ ਤੇ ਹਾਰ ਦੇ ਤੇ ਬਾਂਦਰ ਨੇ। ਮੈਂ ਸਵੇਰ ਦੇ ਪਾਈ ਨਹੀਂ ਦਿੱਤੀ।
ਰੱਖੋ। ਨਹੀਂ ਨਹੀਂ ਨਹੀਂ, ਹੁਣ ਰੱਖਣੀ ਨਹੀਂ ਹੁਣ।
ਆ ਤੂੰ ਕੋਸਾ
ਨਹੀਂ ਨਹੀਂ, ਹੁਣ ਰੱਖਣੀ ਨਹੀਂ।
ਨਹੀਂ, ਮੈਂ ਨਹੀਂ ਆ ਮੈਂ
ਹੁਣ ਆ ਸਾਡੀ ਹੋ ਗਈ, ਹੁਣ ਰਹਿ ਗਈ ਇੱਕ, ਉਹ ਪਾਓ।
ਲੈ ਲੈ,
ਆ ਨਹੀਂ, ਆ ਆ ਤੇਰੇ ਕਿੰਨੀ ਵਾਰੀ ਪਈਆਂ ਇਹਦੇ ਚ?
ਨਹੀਂ ਨਹੀਂ, ਹਾਂ।
ਆ ਸਾ- ਆ ਹਰਮਨ ਨੇ ਉਹਦੇ ਚ ਪਾ ਦਿੱਤੇ, ਮੈਂ ਪਾਈ ਨਹੀਂ ਸਵੇਰ ਦੀ।
ਨਹੀਂ, ਫੇਰ ਉਹ ਸਾਡੀ ਹੋ ਗਈ ਨਾ, ਆ ਇੱਕ ਰਹਿ ਗਈ, ਇਹ ਤੁਸੀਂ ਪਾਓ।
ਇਹ ਇਹ ਫਿਰ ਸਾਡੀ ਹੋ ਗਈ ਬੇਬੇ ਆਪਣੀ।
ਕਿਉਂ? ਨਹੀਂ ਨਹੀਂ, ਇਹ ਪਾਓ ਪਾਓ।
ਇਹ ਸਾਡੀ ਲੈ, ਤੁਸੀਂ ਨਾ ਇੱਥੇ ਪਈਆਂ ਸੀ ਨਾ,
ਨਹੀਂ, ਇਹ ਰੋਂਡ ਆ, ਇਹ ਰੋਂਡ ਆ,
ਚੱਲ ਕੋਈ ਨੀ, ਕੋਈ ਨੀ, ਦੇ ਦੋ ਦੇ ਦੋ।
ਗੋਡਾ ਗੋਡਾ ਮਾਰ ਦਿੰਦੀਆਂ ਤੇ
ਇਹ ਰੋਂਡ ਆ, ਰੋਂਡ ਆ, ਇਹ ਰੋਂਡ ਆ, ਰੋਂਡ
ਗੋਡਾ ਗੋਡਾ ਕੋਈ ਨਹੀਂ ਮਾਰਿਆ।
ਚੱਲ ਚੱਲ ਬੇਬੇ, ਪਾ ਦੇ, ਚੱਲ ਪਾ ਦੇ।
ਰੋਂਡ ਆ। ਚੱਲ ਹਾਂ,
ਓਏ।
ਉਹ ਮੇਰਾ ਮੈਂ ਵੇਖੀ ਵੀ ਤੇ ਹਾਰ ਨਾ ਦੇ ਜੀ।
ਮੈਂ ਚੱਲਾਂ
ਚੱਲ ਮਾਰ ਮਾਰ।
ਚੱਲ ਇਹ ਹੁਣ ਮੈਂ ਚੱਲਾਂ ਇੱਧਰ ਨੂੰ।
ਚੱਲ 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 ਚੱਲ
ਐਵੇਂ ਇੱਧਰ ਨੂੰ।
ਕਿਉਂ?
ਉਹਲੇ ਪਾਸੇ
ਚੱਲ ਪੋ, ਚੱਲ ਪੋ, ਕੋਈ ਨੀ।
ਚੱਲ ਪੋ, ਚਲੋ ਚੱਲ ਪੋ।
ਚੱਲ ਚੱਲ ਪੋ। ਲੈ।
ਓ
ਉਹ ਰੋਲ ਪੀਤਾ ਜਿਹੜਾ ਆ ਗਿਆ।
ਰੋਲ ਬਾ
ਉਹ ਫੇਰ ਸਾਡੇ ਅੱਗੇ ਹੀ ਆ ਗਿਆ।
ਓ ਚੱਲ।
ਚਲ
ਇਹ ਤੇ ਅਸੀਂ ਆ ਭਲੇ ਮਾਨਸੀ ਨਾਲ ਇਹਨਾਂ ਨੂੰ ਕਹਿ ਦਿੰਨੇ ਆ।
ਵੇਖ ਲੈ ਤੂੰ।
ਮੰਮੀ, ਤੁਹਾਡੀ ਵਾਰੀ ਫੇਰ ਆ, ਚਲੋ।
ਹਾਂ, ਮੇਰੀ ਵਾਰੀ ਆ।
ਲੈ ਡੀਕੀ ਵਿਚਾਲੇ ਰੱਖ ਕੇ ਕਹਿੰਦੇ।
ਕਿਉਂ? ਐ ਲੈ, ਮੈਂ ਕਿਹੜਾ ਪਾ ਦੇਣੀ ਆ।
ਹੁਣ ਫੇਰ ਨਾ ਪਿੱਛੇ ਨੂੰ ਚੱਲ ਪਿਓ।
ਚੱਲ।
ਵੇਖਿਆ ਤੇ ਰੰਗ ਪਾਈ ਆ।
ਨਹੀਂ ਨਹੀਂ ਨਹੀਂ,
ਰੌਂਦ ਪੀਂਦੇ ਆ ਬ-
ਬਹੁਤ ਪੀਂਦੇ ਆ, ਬਹੁਤ ਰੋਜ਼
ਰੌਂਡ ਰੌਂਡ ਨਹੀਂ ਪੀਂਦਾ ਹੁਣ, ਰੱਖੋ ਬਈ, ਮੈਨੂੰ ਪਤਾ।
ਗਿਣੋ ਹੁਣ, ਗਿਣੋ।
ਚਲੋ।
ਲਓ ਜੀ ਸੱਜਣੋ, ਹੁਣ ਆਪਾਂ ਕਹਿੰਦੇ
ਨਹੀਂ
ਇਹਨਾਂ ਨੇ ਜਿੱਤਣਾ ਤਾਂ ਇਹਨਾਂ ਨੇ, ਕਿਉਂਕਿ ਇਹਨਾਂ ਨੇ
ਵਾਹ,
ਪਹਿਲਾਂ ਬੇਬੇ ਕੇ ਨਾਲ।
ਨਾ।
ਨੇ ਮੇਰੀ ਕੋਲ ਸੁਣ,
ਸਾ ਸੱਚੀ ਗੱਲ ਆ।
ਇੱਧਰ ਫੜਾਓ ਡੀ।
ਇਹ ਸਾਡੀ ਆ,
ਲੈ
ਉਹ ਆਪਣ ਕੇ ਲੈ ਗਈ ਚੱਕ ਕੇ, ਲੈ ਆ ਵੇਲੇ ਬੰਦ।
ਸਾਡੀ ਡਿੱਗੀ ਸੀ ਇੱਥੋਂ, ਇੱਥੋਂ ਡਿੱਗੀ ਆ ਸਾਡੀ।
ਸਾਡੀ ਡਿੱਗੀ ਸੀ ਅੱਗੇ ਜਦੋਂ।
ਬੇਅੰਤ, ਤੂੰ ਵੀ ਆ ਜਾ ਪੁੱਤ। ਹਾਏ ਮੈਂ ਮਰ ਜਾ, ਕਿੱਧਰ ਜਾ ਫਿਰ।
ਡੈਡੀ ਜੀ, ਬਹੁਤ ਰੌਂਦ ਪੀਤੇ ਯਾਰ ਇਹਨਾਂ ਨੇ,
ਤੂੰ ਮੇਰੀ ਸਾਲ ਗੱਲ ਸੁਣ, ਹਰਮਨਾ ਦੇ ਨਾ ਐ ਚੱਲਣਾ
ਹੂੰ।
ਹਾਂ,
ਭੈਣ ਜੀ, ਐ ਚੱਲਦੀ ਸੀ।
ਏ ਏ
ਇਹ ਰੌਂਦ ਪੀਤੇ ਬਹੁਤ।
ਬਹੁਤ ਜ਼ਿਆਦਾ ਪੀਂਦੇ
ਨਹੀਂ, ਤੁਹਾਡੇ ਜਿੰਨੇ ਨਹੀਂ ਪੀਤੇ ਅਸੀਂ।
ਚਲੋ
ਹਾਂ, ਨਹੀਂ
ਅਸੀਂ ਪੀਂਦੇ ਕੋਈ ਨਹੀਂ ਆ।
ਪੁਆਇੰਟ ਗਿਣੀਏ ਸੱਜਣੋ।
ਨਹੀਂ, ਹਾਂ, ਚੱਲ ਗਣ ਲੈ ਭਰਾ।
ਪਹਿਲਾਂ ਤੁਹਾਡੇ ਗਿਣੋ। ਹਾਂ।
ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਇੱਕ ਸੌ ਦਸ,
ਹੂੰ।
ਵਾਹ,
ਇੱਕ ਸੌ ਤੀਹ, ਡੇਢ ਸੌ, ਇੱਕ ਸੌ ਸੱਤਰ, ਇੱਕ ਸੌ ਤੀਹ, ਇੱਕ ਸੌ ਪੰਜਾਹ,
ਆ ਡੇਢ ਸੌ ਕਿਵੇਂ?
ਹਾਂ ਹਾਂ, ਸੌ ਵੀਹ
ਇੱਕ ਸੌ
ਅੱਛਾ ਚੱਲ,
ਵੀ ਵਾਲੀ ਹੋਈ ਹੈ।
ਸੱਤਰ, ਇੱਕ ਸੌ ਨੱਬੇ, ਦੋ ਸੌ ਦਸ, ਦੋ ਸੌ ਤੀਹ, ਢਾਈ ਸੌ।
ਇੱਕ ਸੌ ਸੱਤਰ।
ਵਾਹ ਜੀ ਵਾਹ।
ਇਧਰ ਢਾਈ ਸੌ, ਢਾਈ ਸੌ, ਕੋਈ ਨਹੀਂ, ਕੋਈ ਨਹੀਂ, ਇੱਧਰ ਵੀ ਆਉਣ ਤੋਂ। ਸੌ ਪਹਿਲਾਂ ਰੱਖੋ,
ਚੱਲ ਫੜ।
ਨਾ ਭਰਾਵਾ, ਸਾਡੇ ਤਾਂ ਹੁਣ ਸੀ ਤਾਂ ਹੁਣ ਨਾ ਮੂੰਹ ਜਿਹਾ ਢਿੱਲਾ ਹੀ ਹੋਣਾ ਸਾਡਾ, ਢਿੱਲਾ ਹੋਣਾ।
ਸੌ ਰੱਖੋ। ਨਹੀਂ ਨਹੀਂ ਨਹੀਂ, ਰੁਕ ਜਾਓ, ਸੌ ਤੁਹਾਡਾ ਇਕੱਠਾ ਵਾ।
ਨਹੀਂ।
ਸੌ। ਉਹ ਯਾਰ
ਗੁਲਾਬੀ ਬੜੀ ਕੋ ਗੁਲਾਬੀ ਨੂੰ ਨਾ ਐ ਕਰਕੇ ਐ ਕਰਕੇ।
ਲੈ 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 ਲੈ, ਹੁਣ ਐ ਨਾ ਕਰੋ ਤੁਸੀਂ, ਹੁਣ ਥੋੜਾ ਬਲ
ਯਾਰ ਬੇਬੇ
ਹਾਂ,
ਥੋੜਾ
ਯਾਰ ਇਹਦੇ ਇਹਦੇ ਪੰਜਾਹ ਪੁਆਇੰਟ ਹੀ ਗਿਣਨੇ ਆ ਆਪਾਂ।
ਥੋੜਾ।
ਨਾ ਨਾ, ਸੌ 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 ਸੌ।
ਨਹੀਂ ਨਹੀਂ, ਸੌ ਕਿਹਾ ਪਹਿਲਾਂ ਤੁਸੀਂ। ਹਾਂ,
ਸੌ,
ਹੂੰ।
ਇੱਕ ਸੌ ਦਸ, ਇੱਕ ਸੌ ਵੀਹ, ਇੱਕ ਸੌ ਤੀਹ, ਇੱਕ ਸੌ ਚਾਲੀ, ਇੱਕ ਸੌ ਪੰਜਾਹ,
ਹਾਂ ਹਾਂ ਹਾਂ।
ਅੱਗੇ ਕਰ।
ਇੱਕ ਸੌ ਸੱਤਰ, ਇੱਕ ਸੌ ਨੱਬੇ,
ਹਾਂ।
ਜਿਹੜੀ ਆਪਣ ਕੇ ਚੱਕੀਆਂ,
ਹਾਂ।
ਦੋ ਸੌ ਦਸ,
ਹਾਂ।
ਜਿਹੜੀਆਂ ਆਪਣ ਕੇ ਚੱਕੀਆਂ।
ਦੋ ਸੌ ਤੀਹ, ਢਾਈ
ਹਾਂ।
ਰਵਾਈ ਨਾ।
ਸੌ।
ਜਿੱਤ ਗਏ।
ਅਸੀਂ ਜਿੱਤ ਗਏ।
ਆਹੋ
ਹਾਏ ਸੱਚੀ, ਹਾਏ ਸੱਚੀ ਭੈਣ ਜੀ, ਮੈਂ ਜਿੱਤ ਗਈ।
ਦੋ ਸੌ ਸੱਤਰ, ਦੋ ਸੌ ਨੱਬੇ ਰੌਂਦ ਪੀ ਕੇ ਜਿੱਤੇ,
ਆਹੋ, ਜਿੱਤ ਗਏ।
ਮੈਨੂੰ ਸੱਚ ਹੀ ਨਹੀਂ ਆਉਂਦਾ, ਹਾਏ ਮੈਨੂੰ ਸੱਚ ਹੀ ਨਹੀਂ ਆਉਂਦਾ, ਸੱਚੀ ਮੈਂ ਜਿੱਤ ਗਈ।
ਨਹੀਂ, ਹੁਣ ਜਿਹੜਾ ਜਿੱਤੂਗਾ ਉਹਨੂੰ ਕੀ ਪ੍ਰਾਈਜ਼ ਮਿਲੂਗਾ?
ਹਾਏ ਮੈਨੂੰ ਨਹੀਂ ਪਤਾ ਲੱਗਦਾ ਮੈਂ ਸੱਚੀ ਜਿੱਤੀ ਆ।
ਰਾਤ ਪੀ ਪੀ ਕੇ
ਰੌਂਦ ਪੀ ਕੇ।
ਰੋਂਦ ਰੋਂਦ ਨਹੀਂ, ਹੁਣ ਇਹ ਨਾ ਕਹੋ, ਹੁਣ ਮੈਂ ਜਿੱਤ ਗਈ ਆ, ਅਸੀਂ ਜਿੱਤ ਗਏ ਮਾਮਾ ਧੀਆਂ, ਤਾਂ ਤੁਸੀਂ ਲੈ ਬੋੜੇ ਲਾਇਓ ਨਾ ਕਰੋ ਹੁਣ ਤੁਸੀਂ।
ਬਹੁਤ ਪੀਤੇ, ਗੋਰੀ ਹਿਲਾ ਦਿਆ ਕਰਨ।
ਉਹ ਸ਼ੁ ਉਹ ਸ਼ੁਕਰ ਆ ਮੇਰੇ ਦਾਤੇ ਦਾ,
ਬਸ ਹੁਣ ਅਸੀਂ ਜਿੱਤ ਗਏ।
ਲੈ ਬੇਬੇ,
ਉਹ ਸ਼ੁਕਰ ਆ ਮੇਰੇ ਵਾਹਿਗੁਰੂ ਦਾ,
ਐਵੇਂ ਹੀ, ਐਵੇਂ ਹੀ, ਐਵੇਂ।
ਇੱਕ ਮਿੰਟ, ਇੱਕ ਮਿੰਟ ਚੁੱਪ ਕਰ।
ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਮੇਰੇ ਦਾਤੇ ਦਾ।
ਰੌਂਦ ਪੀ ਕੇ ਜਿੱਤੇ ਆ।
ਉਹ
ਐਵੇਂ
ਵਾਧੂ ਵਾਧੂ।
ਨਾ ਨਾ, ਹੁਣ ਰੋਡ ਰੋਂਦ ਨਾ ਕਰੋ, ਹਾਂ ਨਾ ਕਰੋ, ਹੁਣ ਢਿੱਲੇ ਜਿਹੇ
ਰੋਂਦ ਰਾਂਦ ਕੋਈ ਨਹੀਂ ਪੀਤੇ। ਤੁਸੀਂ ਹੁਣ ਹਾਰ ਕੇ ਤੇ ਆਏ ਕਰਦੇ।
ਆਹੋ
ਮੂੰਹ ਨਾ ਕਰੋ।
ਅੱਧੀਆਂ ਅੱਧੀਆਂ
ਮੱਲੋ ਚੋਰੀ
ਹੁਣ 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 ਠੰਡੇ ਠੁੰਡੇ ਲਿਆ ਇੱਥੇ, ਕੋਈ ਪਾਰਟੀ ਸ਼ਾਲਟੀ ਕਰ।
ਡੀਕ
ਆਹੋ।
ਵੇਖਿਓ, ਰੌਂਦ ਪੀ ਕੇ ਜਿੱਤੇ। ਦੱਸਿਓ ਰੌਂਦ ਸਾਰਿਆਂ ਨਾਲੋਂ ਵੱਧ ਗੇਮ ਚ ਰੌਂਦ ਕਿਹਨੇ ਪੀਤੇ, ਕਿਹਨੇ ਕਿੱਥੇ ਕਿੰਨੀਆਂ ਡੀਕੀਆਂ ਦੇ,
ਇਹ ਹਾਂ, ਸ਼ੁਰੂਆਤ ਕਿਹਨੇ ਕੀਤੀ ਸੀ ਰੌਂਦ ਪੀਣ
ਸ਼ੁਰੂਆਤ ਕਿਹਨੇ ਕੀਤੀ? ਸ਼ੁਰੂਆਤ
ਕਿਹਨੇ ਕਿੱਥੇ ਕਿੰਨੀਆਂ ਡੀਕੀਆਂ ਦੇ ਰੌਂਦ ਪੀਤੇ, ਸਾਰਾ ਤੁਸੀਂ ਕਮੈਂਟਾਂ 'ਚ ਦੱਸਿਓ।
ਦੀ?
ਸੋ ਅਸੀਂ ਫਿਰ ਖਾਣ ਪੀਣ ਨੂੰ ਲੈ ਆਈਏ, ਚਾਹ ਚੂ ਬਣਾ ਲਈਏ, ਬਹੁਤ ਲੇਟ ਹੋ ਗਿਆ।
ਬਣਾ। ਹਾਂ,
ਸੋ ਸੱਜਣੋ, ਕਮੈਂਟ ਕਰਕੇ ਜਰੂਰ ਦੱਸੋ। ਬੇਬੇ, ਕਿੰਨੇ ਕੁ ਰੌਂਦ ਪੀਤੇ ਇਹਨਾਂ ਨੇ?
ਇਹਨਾਂ ਨੇ ਨਾ, ਤੂੰ ਮੇਰੀ ਗੱਲ ਸੁਣ, ਜਿਹੜੇ ਬੰਨੀ ਤੇ ਸੀ ਨਾ, ਤੇ ਐ ਕਰਕੇ ਨਾ ਮੋਰੀ ਚ ਪਾ ਦਿਆ ਕਰਨ।
ਹਾਂ,
ਹਾਂ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਫਿਰ ਉਹ ਚੱਕ ਦਿਆ ਕਰਨ।
ਓਹੋ, ਹੁਣ ਨਾ ਇਉਂ ਕਰੋ, ਹੁਣ ਨਾ ਕਰੋ, ਹੁਣ ਹਾਰਦੇ ਹੋ ਤਾਂ ਹੁਣ ਤੁਸੀਂ ਇਹ ਗੱਲਾਂ ਕਰਦੇ ਹੋ।
ਹਾਰ ਗਏ ਨਾ, ਹੁਣ ਹਾਰ ਗਏ ਤਾਂ ਕਰਕੇ। ਐਵੇਂ ਹੀ, ਐਵੇਂ ਹੀ, ਐਵੇਂ।
ਇਹ ਤੇ ਭਾਈ ਧੱਕੇ ਨਾਲ।
ਨਾ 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 ਭੈਣ ਜੀ, ਸ਼ੁਕਰ ਆ ਮੇਰੇ ਦਾਤੇ ਦਾ,
ਇਹ ਇਹ
ਇਹਨਾਂ ਦਾ ਮੂੰਹ ਵੇਖੋ,
ਅਸੀਂ ਜਿੱਤ ਗਏ।
ਹਾਂ, ਮੂੰਹ ਵੇਖ ਕਿਵੇਂ ਹੋਏ ਪਏ ਆ।
ਹੁਣ ਮੂੰਹ ਵੇਖੋ ਉਹਨਾਂ ਦਾ।
ਐਵੇਂ ਹੀ, ਐਵੇਂ ਹੀ।
ਮੇਰੀ ਗੱਲ ਸੁਣੋ
ਸੁੱਜੇ ਜਿਹੇ ਮੂੰਹ ਬਣੇ ਪਏ ਆ,
ਸੁਣੀ ਆ, ਸੁਣੀ ਆ, ਸੁਣੀ ਆ, ਸੁਣੀ
ਯਾਰ,
ਜਿਵੇਂ ਭੂੰਡ ਲੜੇ ਹੁੰਦੇ ਮੂੰਹ ਤੇ।
ਆ।
ਆਡੀਅੰਸ ਦੱਸੂਗੀ ਕੌਣ ਜਿੱਤਿਆ ਤੇ ਕੌਣ ਹਾਰਿਆ।
ਆਡੀ ਆਡੀਅੰਸ ਨੇ ਤਾਂ ਕਹਿਣਾ ਹੀ ਆ ਤੁਹਾਡਾ ਜ਼ਿਆਦੇ ਆ ਭਾਈ, ਆਡੀਅੰਸ ਤੁਹਾਨੂੰ ਜ਼ਿਆਦਾ ਪਸੰਦ ਕਰਦੀ ਆ, ਸਾਨੂੰ ਤਾਂ ਕਦੇ ਕਤਾਈ ਵੇਖਦੀ ਆ, ਸਾਨੂੰ ਤਾਂ ਉਹਨਾਂ ਨੇ ਕਹਿਣਾ ਹੀ ਆ।
ਇਹ ਗਲਤ ਗੱਲ ਆ।
ਨਹੀਂ ਫਿਰ ਆ ਆ ਆ ਆ
ਬਸ ਯਾਰ, ਹੋਰ ਨਹੀਂ ਅਸੀਂ ਬੋਲਣਾ। ਸੱਜਣਾ, ਵਲੌਗ ਕਿੱਦਾਂ ਲੱਗਾ, ਇੰਜੋਏ ਕੀਤਾ ਉਹ ਵੀ ਦੱਸਿਓ, ਕੰਪੀਟੀਸ਼ਨ ਕਿੱਦਾਂ ਲੱਗਾ ਉਹ ਵੀ ਦੱਸਿਓ, ਜਿੱਤਿਆ ਕੌਣ ਉਹ ਵੀ ਦੱਸਿਓ। ਮਿਲਦੇ ਅਗਲੇ ਵਲੌਗ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ ਕਰ ਦੋ ਜੀ।
ਬਾਏ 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 ਬਾਏ।
ਬਾਏ ਬਾਏ, ਸਤਿ ਸ੍ਰੀ ਅਕਾਲ। ਪਰ ਤੁਸੀਂ ਸੱਚੀ ਗੱਲ ਤੇ ਖੜਨਾ,
ਰੌਂਦ ਰੂੰਦ ਪੀ
ਹਾਂ।
ਝੂਠ ਨਹੀਂ ਬੋਲਣਾ,
ਕੇ ਮ- ਜਿੱਤ ਗਏ।
ਐ ਕਿਵੇਂ ਬੇਬੇ?
ਹਨਾ?
ਰੌਂਦ ਰੂੰਦ ਪੀ ਕੇ ਜਿੱਤ ਗਏ। ਬਾਏ ਕਰ ਦਿਓ, ਬਾਏ।
ਬਾਏ ਬਾਏ ਬਾਏ
ਨਹੀਂ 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 ਨਹੀਂ, ਤੁਸੀਂ ਭੈਣ ਭਰਾਵੋ, ਮੇਰੇ ਮਾਂ ਪਿਓ ਜੋ ਵੀ ਲੱਗਦੇ ਆ, ਤੁਸੀਂ ਵੀ ਇਹ ਗੱਲ ਦੱਸਣੀ ਵੀ ਅਸੀਂ ਜਿੱਤੇ ਆ ਕਿ ਇਹ ਜਿੱਤੇ ਆ। ਜਿੱਤੇ ਅਸੀਂ ਆ, ਹੁਣ ਇਹ ਕਹਿੰਦੇ ਅਸੀਂ ਜਿੱਤੇ ਆ।
ਬਾਏ ਜੀ, ਬਾਏ।